ਜਿਹੜੇ ਲੋਕੀ ਫੈਟੀ ਲੀਵਰ ਦੇ ਨਾਲ ਡੀਲ ਕਰ ਰਹੇ ਆ, ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ, ਕੀ ਚੇਂਜਸ ਕਰਨੀਆਂ ਚਾਹੀਦੀਆਂ?
ਫੈਟੀ ਲਿਵਰ ਬਹੁਤ ਹੀ ਇਗਨੋਰਡ ਹੈ, ਟੂ ਬੀ ਓਨੈਸਟ। ਮੈਨੂੰ ਜਦ ਕਈ ਵਾਰੀ ਮੈਸੇਜ ਆਉਂਦੇ, ਭਾਜੀ, ਅਹ, ਕਿਸੇ ਲੇਡੀ ਦੇ ਜਾਂ ਭਰਾ ਦੇ ਆਪਣੇ ਦੇ, ਅਹ, ਮੈਂ ਪੁੱਛਦਾ ਕਿ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨ ਹੈ? ਭਾਜੀ, ਮਾੜਾ ਜਿਹਾ ਫੈਟੀ ਲਿਵਰ ਹੈ।
ਯਾ
ਮਾੜਾ ਜਿਹਾ fatty liver is not a thing, it's a problem.
It's a problem.
ਉਹਨੂੰ ਇੰਨਾ ਆਪਾਂ ਉਹਨੂੰ ਅੰਡਰਮਾਈਨ ਨਹੀਂ ਕਰਨਾ ਚਾਹੀਦਾ ਸਾਨੂੰ। ਇਹਨਾਂ ਨੂੰ ਮੋਸਟ ਲੋਕੀ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗ੍ਰੇਡ ਇੱਕ, ਦੋ, ਤਿੰਨ, ਚਾਰ ਕਿਹੜਾ ਹੈ। ਇੱਕ ਐਂਡ ਦੋ ਤਾਂ ਫਿਰ ਵੀ ਰਿਵਰਸੀਬਲ ਹੋ ਜਾਂਦਾ ਹੈ, ਤਿੰਨ and four can be very you know ਬਹੁਤ ਕ੍ਰਿਟੀਕਲ ਹੋ ਸਕਦਾ ਹੈ, ਠੀਕ ਹੈ। ਐਂਡ ਦੇਖੋ, ਜਿਹੜੇ ਕਈ ਲੋਕਾਂ ਜਿਹੜੇ ਐਲਕੋਹਲ ਕਰਦੇ ਨੇ, ਉਹ ਤਾਂ ਆਬਵੀਅਸਲੀ ਬੜਾ ਸਟ੍ਰੇਟ ਫਾਰਵਰਡ ਉਹਨਾਂ ਦਾ ਰੀਜ਼ਨ ਹੈ। ਜਿਹੜੇ ਨਾਨ ਐਲਕੋਹਲਿਕ ਵੀ ਹੈ, ਜੇ ਉਹ ਵੀ ਜ਼ਿਆਦਾ ਤੇਲ ਖਾਓਗੇ, ਜ਼ਿਆਦਾ ਬਾਹਰਲਾ ਖਾਓਗੇ, ਘੱਟ ਤੋਂ ਘੱਟ ਮੂਵਮੈਂਟ ਕਰੋਗੇ, ਉਹ ਫੈਟੀ ਲਿਵਰ ਨੂੰ ਜਨਮ ਦੇਗਾ। ਸੋ ਜਸਟ ਲਾਈਕ ਦੇਖੋ, ਸਾਡੇ ਬਿਨ ਹੁੰਦੇ ਨੇ, ਉਹਦੇ ਵਿੱਚ ਇੱਕ ਰਿਸਾਈਕਲ ਬਿਨ ਹੁੰਦਾ ਹੈ, ਇੱਕ ਦੂਜਾ ਬਿਨ ਹੁੰਦਾ ਹੈ। ਉਹ ਕਿਉਂ ਸੈਗਰੀਗੇਟ ਕੀਤਾ ਹੋਇਆ ਲੈਂਡਫਿਲ ਤੇ ਰਿਸਾਈਕਲ ਨੂੰ ਕਾਉਂਸਲ ਦੇ ਨੇ? ਕਿਉਂਕਿ ਜੇ ਤੁਸੀਂ ਇੱਕ ਹੀ ਬਿਨ ਦੇ ਵਿੱਚ ਗਰੀਜ਼ੀ ਸਮਾਨ ਵੀ ਪਾਉਂਗੇ, ਤੁਸੀਂ ਰਿਸਾਈਕਲ ਵੀ ਪਾਉਂਗੇ, ਉਹ ਕਿੱਦਾਂ ਐਮਟੀ ਹੋਏਗਾ? ਇਹੀ ਤੁਹਾਡਾ ਫੈਟੀ ਲਿਵਰ ਹੈ। ਜੋ ਲਿਵਰ ਜੋ ਲਿਵਰ ਤੁਹਾਡਾ ਕੰਮ ਨਹੀਂ ਕਰ ਪਾ ਰਿਹਾ ਆਪਣੀ ਇੱਕ ਅ, ਸ਼ਮਤਾ ਦੇ ਨਾਲ, ਉਹ ਫੈਟੀ ਲਿਵਰ ਦਾ ਜਨਮ ਦਿੰਦਾ ਹੈ। ਇਹਦੀ ਜਗ੍ਹਾ ਜਿਹੜੇ ਉਹਨਾਂ ਨੂੰ ਫੈਟੀ ਲਿਵਰ ਹੈ, ਸਭ ਤੋਂ ਪਹਿਲਾਂ ਮੇਕ ਸ਼ੋਰ ਕਰਨ, ਜੇ ਐਲਕੋਹਲ ਪੀਂਦੇ ਨੇ ਉਹਨੂੰ ਇਰੈਡੀਕੇਟ ਜਾਂ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ। ਜੇ ਉਹ ਫਰਾਈਡ ਚੀਜ਼ਾਂ ਖਾਂਦੇ ਨੇ, ਉਹਨੂੰ ਇੱਕਦਮ ਡਿਮਿਨਿਸ਼ ਕਰਨ ਦੀ ਕੋਸ਼ਿਸ਼ ਕਰਨ। ਦਵਾਈ ਡਾਕਟਰ ਤੋਂ ਲੈਣ, ਲੇਕਿਨ ਉਹ ਪ੍ਰੀਵੈਂਸ਼ਨ ਬਣ ਜਾਂਦੀ ਹੈ। ਆਪਣੇ ਵੱਲੋਂ ਉਹਨੂੰ ਆਪਾਂ ਡਿਸਾਈਡ ਕਰਨਾ ਹੈ। ਜਿੰਨਾ ਆਪਾਂ ਖਾਣੇ ਦੇ ਨਾਲ ਸੈਲਡ ਖਾ ਸਕਦੇ, ਖਾਣਾ ਖਾਈਏ। ਆਪਣੇ ਨੂੰ ਖਾਣੇ ਚੇਂਜ ਕਰਨ ਦੀ ਲੋੜ ਨਹੀਂ ਹੈ। ਥੋੜੀ ਜਿਹੀ ਇੱਧਰ ਉੱਧਰ ਜਿਹੜੀ ਫਰਾਈਡ ਚੀਜ਼ਾਂ ਹੋ ਗਈਆਂ, ਤਾਂ ਘੱਟ ਤੋਂ ਘੱਟ ਮੂਵਮੈਂਟ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੀਏ, ਮਾੜਾ ਜਿਹਾ ਵਾਕ ਹੀ ਕਰ ਲਈਏ ਜੇ ਆਪਾਂ ਜਿਮ ਨਾ ਜਾਈਏ। ਉਹਦੇ ਨਾਲ ਵੀ ਤੁਸੀਂ ਦੇਖੋਗੇ ਕਿ ਫੈਟੀ ਲਿਵਰ ਨਾ ਅਰਾਊਂਡ ਪੰਜ ਟੂ ਸੱਤ ਕੇਜੀਸ ਦੇ ਨਾਲ ਹੀ ਉਹਨਾਂ ਦੇ ਫੈਟੀ ਲਿਵਰ ਦਾ ਗ੍ਰੇਡ ਘੱਟ ਹੋਏਗਾ ਤੇ ਕਿਤੇ ਨਾ ਕਿਤੇ ਉਹ ਡਿਮਿਨਿਸ਼ ਵੀ ਹੋ ਸਕਦਾ ਹੈ।
ਹਮ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਇਹਨੂੰ। ਔਰ ਨਾਲ ਹੀ ਜਿਵੇਂ ਅ, ਤੁਸੀਂ ਕਿਹਾ ਕਿ ਫ- ਅ, ਖਾਣੇ ਦੇ ਨਾਲ ਸੈਲਡ।
ਜੀ।
ਐਕਚੁਅਲੀ ਕੀ ਹੈ ਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਇੰਟਰਨੈਟ ਉੱਤੇ ਅਵੇਲੇਬਲ ਹੈ, ਉਹ ਪਤਾ ਨਹੀਂ ਹੈ ਕਿ ਕਿੱਥੋਂ ਇਨਫੋਰਮੇਸ਼ਨ ਆ ਰਹੀ ਹੈ, ਅਸੀਂ ਸੋਰਸ ਵੀ ਨਹੀਂ ਦੇਖਦੇ। ਉਹਦੇ ਨਾਲ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋਈ ਪਈ ਹੈ। ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ, ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ। ਇਵੇਂ ਦਾ ਵੀ ਕੋਈ ਰੂਲ ਹੈਗਾ?
ਸੋ ਦੇਖੋ, ਐਂਡ ਆਫ ਦਾ ਡੇ ਨਾ, ਅਸੀਂ ਬੈਂਕ ਤੇ ਸਵੇਰੇ ਗਿਆਰਾਂ ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ ਅੱਠ ਵਜੇ ਕੱਢੀਏ, ਬੈਂਕ 'ਚ ਪੈਸੇ ਕਿੰਨੇ ਪਏ ਹੈ ਇਹ ਪਤਾ ਹੋਣਾ ਚਾਹੀਦਾ ਸਾਨੂੰ, ਠੀਕ ਹੈ ਨਾ? ਐਂਡ 'ਚ ਬੈਲੈਂਸ ਸ਼ੀਟ ਕੀ ਹੈ। So law of thermodynamics, physics the law ਸਾਨੂੰ ਕੀ ਸਿਖਾਉਂਦਾ ਹੈ ਕਿ ਸਰੀਰ ਦੇ ਵਿੱਚ ਕਿੰਨਾ ਆ ਰਿਹਾ energy in versus energy out defines your weight gain or weight loss. ਸਭ ਤੋਂ ਪਹਿਲਾਂ ਅਸੀਂ ਉਹ ਦੇਖਣਾ ਚਾਹੀਦਾ ਹੈ। ਅਸੀਂ ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਸੈਲਡ ਬਾਅਦ ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ, ਅਗਲਾ you know confuse ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ?
ਸਹੀ ਗੱਲ।
ਸੋ ਜਿਹੜੀਆਂ ਇਹ ਕਲੇਮਸ ਹੁੰਦੀਆਂ, ਯੂਜੂਅਲੀ ਤੁਸੀਂ ਦੇਖੋਗੇ they are actually backed up by people trying to sell something. ਕੁਛ ਨਾ ਕੁਛ ਵੇਚ ਰਹੇ ਹੁੰਦੇ ਆ, ਕੁਛ ਨਾ ਕੁਛ ਕਹਿ ਰਹੇ ਹੁੰਦੇ ਕਿ ਸੈਲਡ ਨਾ ਖਾਓ, ਉਹਦੀ ਜਗ੍ਹਾ ਸਾਡੀ ਚਾਹ ਪੀ ਲਓ, ਸਾਡੀ ਹਰਬਲ ਟੀ ਪੀ ਲਓ, ਸਾਡੀ ਪੂੜੀ ਲੈ ਲਓ, ਉਹ ਤੋਂ ਬਾਅਦ ਭਾਵੇਂ ਪਰੌਂਠੇ ਖਾਓ।
ਬਿਲਕੁਲ ਸਹੀ ਗੱਲ ਹੈ। ਸਹੀ।
ਸੋ ਯੂਜੂਅਲੀ ਜਿਹੜੇ ਕਲੇਮਸ ਹੁੰਦੇ ਉਹ ਬੋਗਸ ਹੁੰਦੇ ਨੇ, ਜਾਂ ਤਾਂ ਮਿਸਇਨਫਾਰਮਡ ਹੁੰਦੇ ਆ ਜਾਂ ਉਹਨਾਂ ਦਾ ਕੋਈ ਨਾ ਕੋਈ ਅਲਟੀਰੀਅਰ ਮੋਟਿਵ ਹੁੰਦਾ ਹੈ। ਸੋ ਬੁਰਾਈ ਇਹ ਨਹੀਂ ਹੈ ਕਿ ਸੈਲਡ ਪਹਿਲਾਂ ਖਾਈਏ ਜਾਂ ਬਾਅਦ ਚ ਖਾਈਏ, ਪੁਆਇੰਟ ਇਹ ਹੈ ਕਿ ਸੈਲਡ ਖਾਈਏ।
ਸੈਲਡ ਖਾਈਏ। ਔਰ ਸੈਲਡ ਦੇ ਨਾਲ how about fruit? Fruit ਦੀ ਵੀ ਐਵੇਂ ਦੀ ਬਣਿਆ ਹੋਇਆ ਹੈ। ਕਈ ਲੋਕ ਕਹਿੰਦੇ ਆ ਕਿ ਬਹੁਤ ਜ਼ਿਆਦਾ ਫਰੂਟ ਨਹੀਂ ਖਾਣਾ ਚਾਹੀਦਾ ਹੈ, ਫਰੂਟ ਦੇ ਵੀ ਕੋਈ ਪਾਰਟਿਕੂਲਰ ਟਾਈਮਿੰਗ ਹੁੰਦੇ ਆ, ਫਰੂਟ ਦੇ ਵਿੱਚ ਵੀ ਸ਼ੂਗਰ ਹੁੰਦੀ ਹੈ। ਸੋ ਫਰੂਟ ਦਾ ਕੀ ਸਿਸਟਮ ਹੈ, ਕਿਵੇਂ ਵਰਕਆਊਟ ਕਰਦਾ, ਕਿੰਨਾ ਕੁ ਖਾਣਾ ਚਾਹੀਦਾ ਹੈ ਔਰ ਕਦੋਂ ਖਾਣਾ ਚਾਹੀਦਾ ਹੈ?
Very very good question. Fruit ਦੇਖੋ, fruit is not same as sugar. ਬਹੁਤ ਲੋਕੀ ਇਹਨੂੰ ਸ਼ੂਗਰ ਦੇ ਨਾਲ ਇੱਕਦਮ ਮੇਲ ਖਾਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਅੰਦਰ ਤੁਹਾਡੇ ਵਿਟਾਮਿਨਸ ਨੇ, ਮਿਨਰਲਸ ਨੇ, ਤੁਹਾਡਾ ਫਾਈਬਰ ਹੈ, ਐਂਟੀਆਕਸੀਡੈਂਟਸ ਨੇ। ਪ੍ਰੋਬਲਮ ਕਿੱਥੇ ਹੋ ਜਾਂਦੀ ਹੈ? ਜਦ ਅਸੀਂ ਫਰੂਟ ਜੂਸ ਨੂੰ ਫਰੂਟ ਸਮਝਣ ਲੱਗ ਪੈਂਦੇ ਹਾਂ। ਠੀਕ ਹੈ, ਜਿੱਦਾਂ ਮੈਨੂੰ ਇੱਕ ਲੇਡੀ ਨੇ ਕਿਹਾ, ਮੈਂ ਤਾਂ ਮੈਂ ਫਰੂਟ ਜੂਸ ਪੀਨੀ ਹੈ, ਉਹਦੇ ਵਿੱਚ ਇੱਕੀ ਔਰੇਂਜਸ ਦਾ ਜੂਸ ਹੈ। ਕੀ ਤੁਸੀਂ ਇੱਕੀ ਔਰੇਂਜ ਖਾਓਗੇ ਇੱਕ ਵਾਰੀ? <laughs> ਨਹੀਂ।
ਨਹੀਂ।
ਫਾਈਬਰ ਨਿਕਲ ਜਾਂਦਾ, ਸਟ੍ਰੇਟ ਸ਼ੂਗਰ ਤੁਹਾਡੇ ਬਲੱਡ ਸਟ੍ਰੀਮ ਤੇ ਜਾਂਦੀ ਹੈ।
ਹੂੰ
ਕੈਂਡ ਫਰੂਟ, ਬਹੁਤ ਸਾਰੇ ਲੋਕੀ ਕੈਂਡ ਫਰੂਟ ਖਾਂਦੇ ਨੇ, ਐਕਸਟਰਨਲ ਸਿਰਪ ਉਹਦੇ ਵਿੱਚ ਪਾਈ ਹੋਈ ਹੈ। ਹਾਂ, ਕਿਸ ਕਿਸ ਤਰ੍ਹਾਂ ਦੇ ਫਰੂਟ ਵੀ ਹੁੰਦੇ, ਜਿੱਦਾਂ ਪਾਈਨਐਪਲ ਹੈ, high glucose you know glycemic index ਹੈ, ਪੂਰਾ ਪਾਈਨਐਪਲ ਹੀ ਖਾ ਲੈਂਦੇ ਨੇ ਕਈ ਲੋਕ, ਪੂਰਾ ਵਾਟਰਮੈਲਨ ਹੀ ਖਾ ਲੈਂਦੇ ਨੇ ਕਈ ਲੋਕ। ਠੀਕ ਹੈ, ਸੋ ਇਹ ਤੁਸੀਂ ਕਿਸ ਤਰ੍ਹਾਂ ਦੇ ਫੂਡ ਉਹਨੂੰ ਕਿਸ ਤਰ੍ਹਾਂ ਡਿਵਾਈਡ ਕਰਦੇ ਹੋ, ਹਰ ਤਰ੍ਹਾਂ ਦਾ ਫਲੋਰਾ ਫੌਨਾ ਆਪਣੇ ਨੂੰ ਖਾਣਾ ਚਾਹੀਦਾ ਹੈ। ਐਪਲ ਹੋ ਗਿਆ, ਬਨਾਨਾ ਹੋ ਗਿਆ, ਕੀਵੀ ਹੋ ਗਿਆ ਵਿਟਾਮਿਨ ਸੀ ਲਈ, ਮੈਂਡਰਿਨ ਹੋ ਗਿਆ, ਤੁਹਾਡੇ ਬੈਰੀਜ਼ ਹੋ ਗਈ, ਐਂਟੀਆਕਸੀਡੈਂਟ ਜ਼ਿਆਦਾ ਹੈ। ਜੇ ਆਪਾਂ ਕਵਾਂਗੇ ਕਿ ਨਹੀਂ, ਆਪਾਂ ਸਿਰਫ ਕੇਲਾ ਹੀ ਖਾਣਾ ਹੈ ਫੋਰ ਐਗਜ਼ਾਮਪਲ, ਤੇ ਉਹ ਠੀਕ ਹੈ, ਉਹਦੇ ਵਿੱਚ ਮੈਗਨੀਸ਼ੀਅਮ ਹੈ, it's good for health, ਪਰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਕਿੰਨੀ ਕਿੱਥੇ ਰੁਕੀਏ ਆਪਾਂ। ਸੋ ਫਰੂਟ ਨੂੰ ਜੇ ਫਰੂਟ ਤੌਰ ਲਈ ਖਾਵਾਂਗੇ ਤੇ ਠੀਕ ਹੈ, ਜੇ ਆਪਾਂ like said like I said you know canned fruit ਨਹੀਂ ਖਾਵਾਂਗੇ ਤੇ ਕਈ ਵਾਰੀ ਡਰਾਈ ਫਰੂਟ ਦੇਖੋ, ਜਿੱਦਾਂ ਡੇਟਸ ਵਗੈਰਾ, ਲੋਕਾਂ ਨੂੰ ਲੱਗਦਾ ਹੈ ਇੱਕ ਡੇਟ, ਇੰਨੀ ਜੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਕੈਲਰੀਜ਼ ਨੇ, ਇੰਨੀ ਜੀ ਡੇਟ, ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ। ਦਸ ਬਾਰਾਂ ਜੇ ਖਾ ਲਿਆ, ਦੋ ਸੌ ਤਿੰਨ ਸੌ ਕੈਲਰੀ ਹੋ ਗਈ, ਇਹਦੀ ਜਗ੍ਹਾ ਦੋ ਕੇਲੇ ਸ਼ਾਇਦ ਖਾ ਲੈਂਦੇ। ਸੋ ਪ੍ਰੋਬਲਮ ਫਰੂਟ ਜਾਂ ਉਹਦੀ ਟਾਈਮਿੰਗ 'ਚ ਨਹੀਂ ਹੈ, ਪ੍ਰੋਬਲਮ ਇਹ ਹੈ ਕਿ ਫਰੂਟ ਨੂੰ ਫਰੂਟ ਸਮਝ ਕੇ ਖਾਣਾ ਚਾਹੀਦਾ ਹੈ, ਨਾ ਕਿ ਉਹਨੂੰ ਇੱਕ ਮੀਲ ਬਣਾ ਦੇਣਾ ਚਾਹੀਦਾ ਹੈ ਤੇ ਨਾ ਹੀ ਜੂਸਾਂ ਦੇ ਉੱਤੇ ਅ, ਸਾਨੂੰ ਅ, ਜ਼ਿਆਦਾ ਨਿਰਭਰ ਕਰਨਾ ਚਾਹੀਦਾ ਹੈ।
ਜਿਹੜੇ ਲੋਕੀ ਫੈਟੀ ਲੀਵਰ ਦੇ ਨਾਲ ਡੀਲ ਕਰ ਰਹੇ ਆ, ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ, ਕੀ ਚੇਂਜਸ ਕਰਨੀਆਂ ਚਾਹੀਦੀਆਂ?
ਫੈਟੀ ਲਿਵਰ ਬਹੁਤ ਹੀ ਇਗਨੋਰਡ ਹੈ ਟੂ ਬੀ ਓਨੈਸਟ। ਮੈਨੂੰ ਜਦ ਕਈ ਵਾਰੀ ਮੈਸੇਜ ਆਉਂਦੇ, ਭਾਜੀ ਅ, ਕਿਸੇ ਲੇਡੀ ਦੇ ਜਾਂ ਭਰਾ ਦੇ ਆਪਣੇ ਦੇ, ਅ, ਮੈਂ ਪੁੱਛਦਾ ਕਿ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨ ਹੈ? ਭਾਜੀ, ਮਾੜਾ ਜਿਹਾ ਫੈਟੀ ਲਿਵਰ ਹੈ।
ਯਾ
ਮਾੜਾ ਜਿਹਾ fatty liver is not a thing, it's a problem.
It's a problem.
ਉਹਨੂੰ ਇੰਨਾ ਆਪਾਂ ਉਹਨੂੰ ਅੰਡਰਮਾਈਨ ਨਹੀਂ ਕਰਨਾ ਚਾਹੀਦਾ ਸਾਨੂੰ। ਇਹਨਾਂ ਨੂੰ ਮੋਸਟ ਲੋਕੀ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗ੍ਰੇਡ ਇੱਕ, ਦੋ, ਤਿੰਨ, ਚਾਰ ਕਿਹੜਾ ਹੈ। ਇੱਕ ਐਂਡ ਦੋ ਤਾਂ ਫਿਰ ਵੀ ਰਿਵਰਸੀਬਲ ਹੋ ਜਾਂਦਾ ਹੈ, ਤਿੰਨ and four can be very you know ਬਹੁਤ ਕ੍ਰਿਟੀਕਲ ਹੋ ਸਕਦਾ ਹੈ। ਠੀਕ ਹੈ, ਐਂਡ ਦੇਖੋ, ਜਿਹੜੇ ਕਈ ਲੋਕਾਂ ਜਿਹੜੇ ਐਲਕੋਹਲ ਕਰਦੇ ਨੇ, ਉਹ ਤਾਂ ਆਬਵੀਅਸਲੀ ਬੜਾ ਸਟ੍ਰੇਟ ਫਾਰਵਰਡ ਉਹਨਾਂ ਦਾ ਰੀਜ਼ਨ ਹੈ। ਜਿਹੜੇ ਨਾਨ ਐਲਕੋਹਲਿਕ ਵੀ ਹੈ, ਜੇ ਉਹ ਵੀ ਜ਼ਿਆਦਾ ਤੇਲ ਖਾਓਗੇ, ਜ਼ਿਆਦਾ ਬਾਹਰਲਾ ਖਾਓਗੇ, ਘੱਟ ਤੋਂ ਘੱਟ ਮੂਵਮੈਂਟ ਕਰੋਗੇ, ਉਹ ਫੈਟੀ ਲਿਵਰ ਨੂੰ ਜਨਮ ਦੇਗਾ। ਸੋ ਜਸਟ ਲਾਈਕ ਦੇਖੋ, ਸਾਡੇ ਬਿਨ ਹੁੰਦੇ ਨੇ, ਉਹਦੇ ਵਿੱਚ ਇੱਕ ਰਿਸਾਈਕਲ ਬਿਨ ਹੁੰਦਾ ਹੈ, ਇੱਕ ਦੂਜਾ ਬਿਨ ਹੁੰਦਾ ਹੈ। ਉਹ ਕਿਉਂ ਸੈਗਰੀਗੇਟ ਕੀਤਾ ਹੋਇਆ ਲੈਂਡਫਿਲ ਤੇ ਰਿਸਾਈਕਲ ਨੂੰ ਕਾਉਂਸਲ ਦੇ ਨੇ? ਕਿਉਂਕਿ ਜੇ ਤੁਸੀਂ ਇੱਕ ਹੀ ਬਿਨ ਦੇ ਵਿੱਚ ਗਰੀਜ਼ੀ ਸਮਾਨ ਵੀ ਪਾਉਂਗੇ, ਤੁਸੀਂ ਰਿਸਾਈਕਲ ਵੀ ਪਾਉਂਗੇ, ਉਹ ਕਿੱਦਾਂ ਐਮਟੀ ਹੋਏਗਾ?
ਇਹੀ ਤੁਹਾਡਾ ਫੈਟੀ ਲੀਵਰ ਹੈ। ਜੋ ਲਿਵਰ ਜੋ ਲਿਵਰ ਤੁਹਾਡਾ ਕੰਮ ਨਹੀਂ ਕਰ ਪਾ ਰਿਹਾ ਆਪਣੀ ਇੱਕ ਅ, ਸ਼ਮਤਾ ਦੇ ਨਾਲ, ਉਹ ਫੈਟੀ ਲਿਵਰ ਦਾ ਜਨਮ ਦਿੰਦਾ ਹੈ। ਇਹਦੀ ਜਗ੍ਹਾ ਜਿਹੜੇ ਉਹਨਾਂ ਨੂੰ ਫੈਟੀ ਲਿਵਰ ਹੈ, ਸਭ ਤੋਂ ਪਹਿਲਾਂ ਮੇਕ ਸ਼ੋਰ ਕਰਨ ਜੇ ਐਲਕੋਹਲ ਪੀਂਦੇ ਨੇ, ਉਹਨੂੰ ਇਰੈਡੀਕੇਟ ਜਾਂ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ। ਜੇ ਉਹ ਫਰਾਈਡ ਚੀਜ਼ਾਂ ਖਾਂਦੇ ਨੇ, ਉਹਨੂੰ ਇੱਕਦਮ ਡਿਮਿਨਿਸ਼ ਕਰਨ ਦੀ ਕੋਸ਼ਿਸ਼ ਕਰਨ। ਦਵਾਈ ਡਾਕਟਰ ਤੋਂ ਲੈਣ, ਲੇਕਿਨ ਉਹ ਪ੍ਰੀਵੈਂਸ਼ਨ ਬਣ ਜਾਂਦੀ ਹੈ। ਆਪਣੇ ਵੱਲੋਂ ਉਹਨੂੰ ਆਪਾਂ ਡਿਸਾਈਡ ਕਰਨਾ ਹੈ। ਜਿੰਨਾ ਆਪਾਂ ਖਾਣੇ ਦੇ ਨਾਲ ਸੈਲਡ ਖਾ ਸਕਦੇ, ਖਾਣਾ ਖਾਈਏ। ਆਪਣੇ ਨੂੰ ਖਾਣੇ ਚੇਂਜ ਕਰਨ ਦੀ ਲੋੜ ਨਹੀਂ ਹੈ। ਥੋੜੀ ਜਿਹੀ ਇੱਧਰ ਉੱਧਰ ਜਿਹੜੀ ਫਰਾਈਡ ਚੀਜ਼ਾਂ ਹੋ ਗਈਆਂ, ਤਾਂ ਘੱਟ ਤੋਂ ਘੱਟ ਮੂਵਮੈਂਟ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੀਏ, ਮਾੜਾ ਜਿਹਾ ਵਾਕ ਹੀ ਕਰ ਲਈਏ ਜੇ ਆਪਾਂ ਜਿਮ ਨਾ ਜਾਈਏ। ਉਹਦੇ ਨਾਲ ਵੀ ਤੁਸੀਂ ਦੇਖੋਗੇ ਕਿ ਫੈਟੀ ਲੀਵਰ ਨਾ ਅਰਾਊਂਡ ਪੰਜ ਟੂ ਸੱਤ ਕੇਜੀਸ ਦੇ ਨਾਲ ਹੀ ਉਹਨਾਂ ਦੇ ਫੈਟੀ ਲੀਵਰ ਦਾ ਗ੍ਰੇਡ ਘੱਟ ਹੋਏਗਾ ਤੇ ਕਿਤੇ ਨਾ ਕਿਤੇ ਉਹ ਡਿਮਿਨਿਸ਼ ਵੀ ਹੋ ਸਕਦਾ ਹੈ।
ਹਮ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਇਹਨੂੰ। ਔਰ ਨਾਲ ਹੀ ਜਿਵੇਂ ਅ, ਤੁਸੀਂ ਕਿਹਾ ਕਿ ਫ- ਅ, ਖਾਣੇ ਦੇ ਨਾਲ ਸੈਲਡ, ਐਕਚੁਅਲੀ ਕੀ ਹੈ ਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਇੰਟਰਨੈਟ ਉੱਤੇ ਅਵੇਲੇਬਲ ਹੈ, ਉਹ ਪਤਾ ਨਹੀਂ ਹੈ ਕਿ ਕਿੱਥੋਂ ਇਨਫੋਰਮੇਸ਼ਨ ਆ ਰਹੀ ਹੈ, ਅਸੀਂ ਸੋਰਸ ਵੀ ਨਹੀਂ ਦੇਖਦੇ।
ਜੀ।
ਉਹਦੇ ਨਾਲ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋਈ ਪਈ ਹੈ। ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ, ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ। ਇਵੇਂ ਦਾ ਵੀ ਕੋਈ ਰੂਲ ਹੈਗਾ?
ਸੋ ਦੇਖੋ, ਐਂਡ ਆਫ ਦਾ ਡੇ ਨਾ, ਅਸੀਂ ਬੈਂਕ ਤੇ ਸਵੇਰੇ ਗਿਆਰਾਂ ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ ਅੱਠ ਵਜੇ ਕੱਢੀਏ, ਬੈਂਕ 'ਚ ਪੈਸੇ ਕਿੰਨੇ ਪਏ ਹੈ ਇਹ ਪਤਾ ਹੋਣਾ ਚਾਹੀਦਾ ਸਾਨੂੰ, ਠੀਕ ਹੈ ਨਾ? ਐਂਡ 'ਚ ਬੈਲੈਂਸ ਸ਼ੀਟ ਕੀ ਹੈ। So law of thermodynamics, physics the law ਸਾਨੂੰ ਕੀ ਸਿਖਾਉਂਦਾ ਹੈ ਕਿ ਸਰੀਰ ਦੇ ਵਿੱਚ ਕਿੰਨਾ ਆ ਰਿਹਾ, energy in versus energy out defines your weight gain or weight loss. ਸਭ ਤੋਂ ਪਹਿਲਾਂ ਅਸੀਂ ਉਹ ਦੇਖਣਾ ਚਾਹੀਦਾ ਹੈ। ਅਸੀਂ ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਸੈਲਡ ਬਾਅਦ ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ, ਅਗਲਾ you know confuse ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ?
ਸਹੀ ਗੱਲ।
ਸੋ ਜਿਹੜੀਆਂ ਇਹ ਕਲੇਮਸ ਹੁੰਦੀਆਂ, ਯੂਜੂਅਲੀ ਤੁਸੀਂ ਦੇਖੋਗੇ they are actually backed up by people trying to sell something. ਕੁਛ ਨਾ ਕੁਛ ਵੇਚ ਰਹੇ ਹੁੰਦੇ ਆ, ਕੁਛ ਨਾ ਕੁਛ ਕਹਿ ਰਹੇ ਹੁੰਦੇ ਕਿ ਸੈਲਡ ਨਾ ਖਾਓ, ਉਹਦੀ ਜਗ੍ਹਾ ਸਾਡੀ ਚਾਹ ਪੀ ਲਓ, ਸਾਡੀ ਹਰਬਲ ਟੀ ਪੀ ਲਓ, ਸਾਡੀ ਪੂੜੀ ਲੈ ਲਓ, ਉਸ ਤੋਂ ਬਾਅਦ ਭਾਵੇਂ ਪਰੌਂਠੇ ਖਾਓ।
ਬਿਲਕੁਲ ਸਹੀ ਗੱਲ ਹੈ। ਹਾਂ, ਸਹੀ।
ਸੋ ਯੂਜੂਅਲੀ ਜਿਹੜੇ ਕਲੇਮਸ ਹੁੰਦੇ ਉਹ ਬੋਗਸ ਹੁੰਦੇ ਨੇ, ਜਾਂ ਤਾਂ ਮਿਸਇਨਫਾਰਮਡ ਹੁੰਦੇ ਆ ਜਾਂ ਉਹਨਾਂ ਦਾ ਕੋਈ ਨਾ ਕੋਈ ਅਲਟੀਰੀਅਰ ਮੋਟਿਵ ਹੁੰਦਾ ਹੈ। ਸੋ ਬੁਰਾਈ ਇਹ ਨਹੀਂ ਹੈ ਕਿ ਸੈਲਡ ਪਹਿਲਾਂ ਖਾਈਏ ਜਾਂ ਬਾਅਦ ਚ ਖਾਈਏ, ਪੁਆਇੰਟ ਇਹ ਹੈ ਕਿ ਸੈਲਡ ਖਾਈਏ।
ਸੈਲਡ ਖਾਈਏ। ਔਰ ਸੈਲਡ ਦੇ ਨਾਲ how about fruit? Fruit ਦੀ ਵੀ ਐਵੇਂ ਦੀ ਅ, ਬਣਿਆ ਹੋਇਆ ਹੈ, ਕਈ ਲੋਕ ਕਹਿੰਦੇ ਆ ਕਿ ਬਹੁਤ ਜ਼ਿਆਦਾ ਫਰੂਟ ਨਹੀਂ ਖਾਣਾ ਚਾਹੀਦਾ ਹੈ, ਫਰੂਟ ਦੇ ਵੀ ਕੋਈ ਪਾਰਟਿਕੂਲਰ ਟਾਈਮਿੰਗ ਹੁੰਦੇ ਆ, ਫਰੂਟ ਦੇ ਵਿੱਚ ਵੀ ਸ਼ੂਗਰ ਹੁੰਦੀ ਹੈ। ਸੋ ਫਰੂਟ ਦਾ ਕੀ ਸਿਸਟਮ ਹੈ, ਕਿਵੇਂ ਵਰਕਆਊਟ ਕਰਦਾ, ਕਿੰਨਾ ਕੁ ਖਾਣਾ ਚਾਹੀਦਾ ਹੈ ਔਰ ਕਦੋਂ ਖਾਣਾ ਚਾਹੀਦਾ ਹੈ?
Very very good question. Fruit ਦੇਖੋ, fruit is not same as sugar. ਬਹੁਤ ਲੋਕੀ ਇਹਨੂੰ ਸ਼ੂਗਰ ਦੇ ਨਾਲ ਇੱਕਦਮ ਮੇਲ ਖਾਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਅੰਦਰ ਤੁਹਾਡੇ ਵਿਟਾਮਿਨਸ ਨੇ, ਮਿਨਰਲਸ ਨੇ, ਤੁਹਾਡਾ ਫਾਈਬਰ ਹੈ, ਐਂਟੀਆਕਸੀਡੈਂਟਸ ਨੇ। ਪ੍ਰੋਬਲਮ ਕਿੱਥੇ ਹੋ ਜਾਂਦੀ ਹੈ? ਜਦ ਅਸੀਂ ਫਰੂਟ ਜੂਸ ਨੂੰ ਫਰੂਟ ਸਮਝਣ ਲੱਗ ਪੈਂਦੇ ਹਾਂ, ਠੀਕ ਹੈ? ਜਿੱਦਾਂ ਮੈਨੂੰ ਇੱਕ ਲੇਡੀ ਨੇ ਕਿਹਾ, ਮੈਂ ਤਾਂ ਮੈਂ ਫਰੂਟ ਜੂਸ ਪੀਨੀ ਹੈ, ਉਹਦੇ ਵਿੱਚ ਇੱਕੀ ਔਰੇਂਜਸ ਦਾ ਜੂਸ ਹੈ, ਕੀ ਤੁਸੀਂ ਇੱਕੀ ਔਰੇਂਜ ਖਾਓਗੇ ਇੱਕ ਵਾਰੀ?
ਨਹੀਂ।
ਨਹੀਂ।
ਫਾਈਬਰ ਨਿਕਲ ਜਾਂਦਾ, ਸਟ੍ਰੇਟ ਸ਼ੂਗਰ ਤੁਹਾਡੇ ਬਲੱਡ ਸਟ੍ਰੀਮ ਤੇ ਜਾਂਦੀ ਹੈ।
ਹੂੰ
ਕੈਂਡ ਫਰੂਟ, ਬਹੁਤ ਸਾਰੇ ਲੋਕੀ ਕੈਂਡ ਫਰੂਟ ਖਾਂਦੇ ਨੇ, ਐਕਸਟਰਨਲ ਸਿਰਪ ਉਹਦੇ ਵਿੱਚ ਪਾਈ ਹੋਈ ਹੈ। ਹਾਂ, ਕਿਸ ਕਿਸ ਤਰ੍ਹਾਂ ਦੇ ਫਰੂਟ ਵੀ ਹੁੰਦੇ, ਜਿੱਦਾਂ ਪਾਈਨਐਪਲ ਹੈ, high glucose you know glycemic index ਹੈ, ਪੂਰਾ ਪਾਈਨਐਪਲ ਹੀ ਖਾ ਲੈਂਦੇ ਨੇ ਕਈ ਲੋਕ, ਪੂਰਾ ਵਾਟਰਮੈਲਨ ਹੀ ਖਾ ਲੈਂਦੇ ਨੇ ਕਈ ਲੋਕ, ਠੀਕ ਹੈ। ਸੋ ਇਹ ਤੁਸੀਂ ਕਿਸ ਤਰ੍ਹਾਂ ਦੇ ਫੂਡ ਉਹਨੂੰ ਕਿਸ ਤਰ੍ਹਾਂ ਡਿਵਾਈਡ ਕਰਦੇ ਹੋ, ਹਰ ਤਰ੍ਹਾਂ ਦਾ ਫਲੋਰਾ ਫੌਨਾ ਆਪਣੇ ਨੂੰ ਖਾਣਾ ਚਾਹੀਦਾ ਹੈ। ਐਪਲ ਹੋ ਗਿਆ, ਬਨਾਨਾ ਹੋ ਗਿਆ, ਕੀਵੀ ਹੋ ਗਿਆ ਵਿਟਾਮਿਨ ਸੀ ਲਈ, ਮੈਂਡਰਿਨ ਹੋ ਗਿਆ, ਤੁਹਾਡੇ ਬੈਰੀਜ਼ ਹੋ ਗਈ, ਐਂਟੀਆਕਸੀਡੈਂਟ ਜ਼ਿਆਦਾ ਹੈ। ਜੇ ਆਪਾਂ ਕਵਾਂਗੇ ਕਿ ਨਹੀਂ, ਆਪਾਂ ਸਿਰਫ ਕੇਲਾ ਹੀ ਖਾਣਾ ਹੈ ਫੋਰ ਐਗਜ਼ਾਮਪਲ, ਤੇ ਉਹ ਠੀਕ ਹੈ, ਉਹਦੇ ਵਿੱਚ ਮੈਗਨੀਸ਼ੀਅਮ ਹੈ, it's good for health, ਪਰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਕਿੰਨੀ ਕਿੱਥੇ ਰੁਕੀਏ ਆਪਾਂ। ਸੋ ਫਰੂਟ ਨੂੰ ਜੇ ਫਰੂਟ ਤੌਰ ਲਈ ਖਾਵਾਂਗੇ ਤੇ ਠੀਕ ਹੈ, ਜੇ ਆਪਾਂ like said like I said you know canned fruit ਨਹੀਂ ਖਾਵਾਂਗੇ ਤੇ ਕਈ ਵਾਰੀ ਡਰਾਈ ਫਰੂਟ ਦੇਖੋ, ਜਿੱਦਾਂ ਡੇਟਸ ਵਗੈਰਾ, ਲੋਕਾਂ ਨੂੰ ਲੱਗਦਾ ਹੈ ਇੱਕ ਡੇਟ, ਇੰਨੀ ਜੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਕੈਲਰੀਜ਼ ਨੇ, ਇੰਨੀ ਜੀ ਡੇਟ, ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ। ਦਸ ਬਾਰਾਂ ਜੇ ਖਾ ਲਿਆ, ਦੋ ਸੌ ਤਿੰਨ ਸੌ ਕੈਲਰੀ ਹੋ ਗਈ, ਇਹਦੀ ਜਗ੍ਹਾ ਦੋ ਕੇਲੇ ਸ਼ਾਇਦ ਖਾ ਲੈਂਦੇ। ਸੋ ਪ੍ਰੋਬਲਮ ਫਰੂਟ ਜਾਂ ਉਹਦੀ ਟਾਈਮਿੰਗ 'ਚ ਨਹੀਂ ਹੈ, ਪ੍ਰੋਬਲਮ ਇਹ ਹੈ ਕਿ ਫਰੂਟ ਨੂੰ ਫਰੂਟ ਸਮਝ ਕੇ ਖਾਣਾ ਚਾਹੀਦਾ ਹੈ, ਨਾ ਕਿ ਉਹਨੂੰ ਇੱਕ ਮੀਲ ਬਣਾ ਦੇਣਾ ਚਾਹੀਦਾ ਹੈ ਤੇ ਨਾ ਹੀ ਜੂਸਾਂ ਦੇ ਉੱਤੇ ਅ, ਸਾਨੂੰ ਅ, ਜ਼ਿਆਦਾ ਨਿਰਭਰ ਕਰਨਾ ਚਾਹੀਦਾ ਹੈ।
ਜਿਹੜੇ ਲੋਕੀ ਫੈਟੀ ਲੀਵਰ ਦੇ ਨਾਲ ਡੀਲ ਕਰ ਰਹੇ ਆ, ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ, ਕੀ ਚੇਂਜਸ ਕਰਨੀਆਂ ਚਾਹੀਦੀਆਂ?
ਫੈਟੀ ਲਿਵਰ ਬਹੁਤ ਹੀ ਇਗਨੋਰਡ ਹੈ, ਟੂ ਬੀ ਓਨੈਸਟ। ਮੈਨੂੰ ਜਦ ਕਈ ਵਾਰੀ ਮੈਸੇਜ ਆਉਂਦੇ, ਭਾਜੀ, ਅ, ਕਿਸੇ ਲੇਡੀ ਦੇ ਜਾਂ ਭਰਾ ਦੇ ਆਪਣੇ ਦੇ, ਅ, ਮੈਂ ਪੁੱਛਦਾ ਕਿ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨ ਹੈ? ਭਾਜੀ, ਮਾੜਾ ਜਿਹਾ ਫੈਟੀ ਲਿਵਰ ਹੈ।
ਯਾ
ਮਾੜਾ ਜਿਹਾ fatty liver is not a thing, it's a problem.
It's a problem.
ਉਹਨੂੰ ਇੰਨਾ ਆਪਾਂ ਉਹਨੂੰ ਅੰਡਰਮਾਈਨ ਨਹੀਂ ਕਰਨਾ ਚਾਹੀਦਾ ਸਾਨੂੰ। ਇਹਨਾਂ ਨੂੰ ਮੋਸਟ ਲੋਕੀ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗ੍ਰੇਡ ਇੱਕ, ਦੋ, ਤਿੰਨ, ਚਾਰ ਕਿਹੜਾ ਹੈ। ਇੱਕ ਐਂਡ ਦੋ ਤਾਂ ਫਿਰ ਵੀ ਰਿਵਰਸੀਬਲ ਹੋ ਜਾਂਦਾ ਹੈ, ਤਿੰਨ and four can be very you know ਬਹੁਤ ਕ੍ਰਿਟੀਕਲ ਹੋ ਸਕਦਾ ਹੈ, ਠੀਕ ਹੈ। ਐਂਡ ਦੇਖੋ, ਜਿਹੜੇ ਕਈ ਲੋਕਾਂ ਜਿਹੜੇ ਐਲਕੋਹਲ ਕਰਦੇ ਨੇ, ਉਹ ਤਾਂ ਆਬਵੀਅਸਲੀ ਬੜਾ ਸਟ੍ਰੇਟ ਫਾਰਵਰਡ ਉਹਨਾਂ ਦਾ ਰੀਜ਼ਨ ਹੈ। ਜਿਹੜੇ ਨਾਨ ਐਲਕੋਹਲਿਕ ਵੀ ਹੈ, ਜੇ ਉਹ ਵੀ ਜ਼ਿਆਦਾ ਤੇਲ ਖਾਓਗੇ, ਜ਼ਿਆਦਾ ਬਾਹਰਲਾ ਖਾਓਗੇ, ਘੱਟ ਤੋਂ ਘੱਟ ਮੂਵਮੈਂਟ ਕਰੋਗੇ, ਉਹ ਫੈਟੀ ਲਿਵਰ ਨੂੰ ਜਨਮ ਦੇਗਾ। ਸੋ ਜਸਟ ਲਾਈਕ ਦੇਖੋ, ਸਾਡੇ ਬਿਨ ਹੁੰਦੇ ਨੇ, ਉਹਦੇ ਵਿੱਚ ਇੱਕ ਰਿਸਾਈਕਲ ਬਿਨ ਹੁੰਦਾ ਹੈ, ਇੱਕ ਦੂਜਾ ਬਿਨ ਹੁੰਦਾ ਹੈ। ਉਹ ਕਿਉਂ ਸੈਗਰੀਗੇਟ ਕੀਤਾ ਹੋਇਆ ਲੈਂਡਫਿਲ ਤੇ ਰਿਸਾਈਕਲ ਨੂੰ ਕਾਉਂਸਲ ਦੇ ਨੇ? ਕਿਉਂਕਿ ਜੇ ਤੁਸੀਂ ਇੱਕ ਹੀ ਬਿਨ ਦੇ ਵਿੱਚ ਗਰੀਜ਼ੀ ਸਮਾਨ ਵੀ ਪਾਉਂਗੇ, ਤੁਸੀਂ ਰਿਸਾਈਕਲ ਵੀ ਪਾਉਂਗੇ, ਉਹ ਕਿੱਦਾਂ ਐਮਟੀ ਹੋਏਗਾ? ਇਹੀ ਤੁਹਾਡਾ ਫੈਟੀ ਲਿਵਰ ਹੈ। ਜੋ ਲਿਵਰ ਜੋ ਲਿਵਰ ਤੁਹਾਡਾ ਕੰਮ ਨਹੀਂ ਕਰ ਪਾ ਰਿਹਾ ਆਪਣੀ ਇੱਕ ਅ, ਸ਼ਮਤਾ ਦੇ ਨਾਲ, ਉਹ ਫੈਟੀ ਲਿਵਰ ਦਾ ਜਨਮ ਦਿੰਦਾ ਹੈ। ਇਹਦੀ ਜਗ੍ਹਾ ਜਿਹੜੇ ਉਹਨਾਂ ਨੂੰ ਫੈਟੀ ਲਿਵਰ ਹੈ, ਸਭ ਤੋਂ ਪਹਿਲਾਂ ਮੇਕ ਸ਼ੋਰ ਕਰਨ ਜੇ ਐਲਕੋਹਲ ਪੀਂਦੇ ਨੇ, ਉਹਨੂੰ ਇਰੈਡੀਕੇਟ ਜਾਂ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ। ਜੇ ਉਹ ਫਰਾਈਡ ਚੀਜ਼ਾਂ ਖਾਂਦੇ ਨੇ, ਉਹਨੂੰ ਇੱਕਦਮ ਡਿਮਿਨਿਸ਼ ਕਰਨ ਦੀ ਕੋਸ਼ਿਸ਼ ਕਰਨ। ਦਵਾਈ ਡਾਕਟਰ ਤੋਂ ਲੈਣ, ਲੇਕਿਨ ਉਹ ਪ੍ਰੀਵੈਂਸ਼ਨ ਬਣ ਜਾਂਦੀ ਹੈ। ਆਪਣੇ ਵੱਲੋਂ ਉਹਨੂੰ ਆਪਾਂ ਡਿਸਾਈਡ ਕਰਨਾ ਹੈ। ਜਿੰਨਾ ਆਪਾਂ ਖਾਣੇ ਦੇ ਨਾਲ ਸੈਲਡ ਖਾ ਸਕਦੇ, ਖਾਣਾ ਖਾਈਏ। ਆਪਣੇ ਨੂੰ ਖਾਣੇ ਚੇਂਜ ਕਰਨ ਦੀ ਲੋੜ ਨਹੀਂ ਹੈ। ਥੋੜੀ ਜਿਹੀ ਇੱਧਰ ਉੱਧਰ ਜਿਹੜੀ ਫਰਾਈਡ ਚੀਜ਼ਾਂ ਹੋ ਗਈਆਂ, ਤਾਂ ਘੱਟ ਤੋਂ ਘੱਟ ਮੂਵਮੈਂਟ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੀਏ, ਮਾੜਾ ਜਿਹਾ ਵਾਕ ਹੀ ਕਰ ਲਈਏ ਜੇ ਆਪਾਂ ਜਿਮ ਨਾ ਜਾਈਏ। ਉਹਦੇ ਨਾਲ ਵੀ ਤੁਸੀਂ ਦੇਖੋਗੇ ਕਿ ਫੈਟੀ ਲਿਵਰ ਨਾ ਅਰਾਊਂਡ ਪੰਜ ਟੂ ਸੱਤ ਕੇਜੀਸ ਦੇ ਨਾਲ ਹੀ ਉਹਨਾਂ ਦੇ ਫੈਟੀ ਲਿਵਰ ਦਾ ਗ੍ਰੇਡ ਘੱਟ ਹੋਏਗਾ ਤੇ ਕਿਤੇ ਨਾ ਕਿਤੇ ਉਹ ਡਿਮਿਨਿਸ਼ ਵੀ ਹੋ ਸਕਦਾ ਹੈ।
ਹਮ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਇਹਨੂੰ। ਔਰ ਨਾਲ ਹੀ ਜਿਵੇਂ ਅ, ਤੁਸੀਂ ਕਿਹਾ ਕਿ ਫ- ਅ, ਖਾਣੇ ਦੇ ਨਾਲ ਸੈਲਡ।
ਜੀ।
ਐਕਚੁਅਲੀ ਕੀ ਹੈ ਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਇੰਟਰਨੈਟ ਉੱਤੇ ਅਵੇਲੇਬਲ ਹੈ, ਉਹ ਪਤਾ ਨਹੀਂ ਹੈ ਕਿ ਕਿੱਥੋਂ ਇਨਫੋਰਮੇਸ਼ਨ ਆ ਰਹੀ ਹੈ, ਅਸੀਂ ਸੋਰਸ ਵੀ ਨਹੀਂ ਦੇਖਦੇ। ਉਹਦੇ ਨਾਲ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋਈ ਪਈ ਹੈ। ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ, ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ। ਇਵੇਂ ਦਾ ਵੀ ਕੋਈ ਰੂਲ ਹੈਗਾ?
ਸੋ ਦੇਖੋ, ਐਂਡ ਆਫ ਦਾ ਡੇ ਨਾ, ਅਸੀਂ ਬੈਂਕ ਤੇ ਸਵੇਰੇ ਗਿਆਰਾਂ ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ ਅੱਠ ਵਜੇ ਕੱਢੀਏ, ਬੈਂਕ 'ਚ ਪੈਸੇ ਕਿੰਨੇ ਪਏ ਹੈ ਇਹ ਪਤਾ ਹੋਣਾ ਚਾਹੀਦਾ ਸਾਨੂੰ, ਠੀਕ ਹੈ ਨਾ? ਐਂਡ 'ਚ ਬੈਲੈਂਸ ਸ਼ੀਟ ਕੀ ਹੈ। So law of thermodynamics, physics the law ਸਾਨੂੰ ਕੀ ਸਿਖਾਉਂਦਾ ਹੈ ਕਿ ਸਰੀਰ ਦੇ ਵਿੱਚ ਕਿੰਨਾ ਆ ਰਿਹਾ, energy in versus energy out defines your weight gain or weight loss. ਸਭ ਤੋਂ ਪਹਿਲਾਂ ਅਸੀਂ ਉਹ ਦੇਖਣਾ ਚਾਹੀਦਾ। ਅਸੀਂ ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਸੈਲਡ ਬਾਅਦ ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ, ਅਗਲਾ you know confuse ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ?
ਸਹੀ ਗੱਲ।
ਸੋ ਜਿਹੜੀਆਂ ਇਹ ਕਲੇਮਸ ਹੁੰਦੀਆਂ, ਯੂਜੂਅਲੀ ਤੁਸੀਂ ਦੇਖੋਗੇ they are actually backed up by people trying to sell something. ਕੁਛ ਨਾ ਕੁਛ ਵੇਚ ਰਹੇ ਹੁੰਦੇ ਆ, ਕੁਛ ਨਾ ਕੁਛ ਕਹਿ ਰਹੇ ਹੁੰਦੇ ਕਿ ਸੈਲਡ ਨਾ ਖਾਓ, ਉਹਦੀ ਜਗ੍ਹਾ ਸਾਡੀ ਚਾਹ ਪੀ ਲਓ, ਸਾਡੀ ਹਰਬਲ ਟੀ ਪੀ ਲਓ, ਸਾਡੀ ਪੂੜੀ ਲੈ ਲਓ, ਉਸ ਤੋਂ ਬਾਅਦ ਭਾਵੇਂ ਪਰੌਂਠੇ ਖਾਓ।
ਬਿਲਕੁਲ ਸਹੀ ਗੱਲ ਹੈ। ਹਾਂ, ਸਹੀ।
ਸੋ ਯੂਜੂਅਲੀ ਜਿਹੜੇ ਕਲੇਮਸ ਹੁੰਦੇ ਉਹ ਬੋਗਸ ਹੁੰਦੇ ਨੇ, ਜਾਂ ਤਾਂ ਮਿਸਇਨਫਾਰਮਡ ਹੁੰਦੇ ਆ ਜਾਂ ਉਹਨਾਂ ਦਾ ਕੋਈ ਨਾ ਕੋਈ ਅਲਟੀਰੀਅਰ ਮੋਟਿਵ ਹੁੰਦਾ ਹੈ। ਸੋ ਬੁਰਾਈ ਇਹ ਨਹੀਂ ਹੈ ਕਿ ਸੈਲਡ ਪਹਿਲਾਂ ਖਾਈਏ ਜਾਂ ਬਾਅਦ ਚ ਖਾਈਏ, ਪੁਆਇੰਟ ਇਹ ਹੈ ਕਿ ਸੈਲਡ ਖਾਈਏ।
ਸੈਲਡ ਖਾਈਏ। ਔਰ ਸੈਲਡ ਦੇ ਨਾਲ how about fruit? Fruit ਦੀ ਵੀ ਐਵੇਂ ਦੀ ਬਣਿਆ ਹੋਇਆ ਹੈ, ਕਈ ਲੋਕ ਕਹਿੰਦੇ ਆ ਕਿ ਬਹੁਤ ਜ਼ਿਆਦਾ ਫਰੂਟ ਨਹੀਂ ਖਾਣਾ ਚਾਹੀਦਾ ਹੈ, ਫਰੂਟ ਦੇ ਵੀ ਕੋਈ ਪਾਰਟਿਕੂਲਰ ਟਾਈਮਿੰਗ ਹੁੰਦੇ ਆ, ਫਰੂਟ ਦੇ ਵਿੱਚ ਵੀ ਸ਼ੂਗਰ ਹੁੰਦੀ ਹੈ। ਸੋ ਫਰੂਟ ਦਾ ਕੀ ਸਿਸਟਮ ਹੈ, ਕਿਵੇਂ ਵਰਕਆਊਟ ਕਰਦਾ, ਕਿੰਨਾ ਕੁ ਖਾਣਾ ਚਾਹੀਦਾ ਔਰ ਕਦੋਂ ਖਾਣਾ ਚਾਹੀਦਾ?
Very very good question. Fruit ਦੇਖੋ, fruit is not same as sugar. ਬਹੁਤ ਲੋਕੀ ਇਹਨੂੰ ਸ਼ੂਗਰ ਦੇ ਨਾਲ ਇੱਕਦਮ ਮੇਲ ਖਾਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਅੰਦਰ ਤੁਹਾਡੇ ਵਿਟਾਮਿਨਸ ਨੇ, ਮਿਨਰਲਸ ਨੇ, ਤੁਹਾਡਾ ਫਾਈਬਰ ਹੈ, ਐਂਟੀਆਕਸੀਡੈਂਟਸ ਨੇ। ਪ੍ਰੋਬਲਮ ਕਿੱਥੇ ਹੋ ਜਾਂਦੀ ਹੈ? ਜਦ ਅਸੀਂ ਫਰੂਟ ਜੂਸ ਨੂੰ ਫਰੂਟ ਸਮਝਣ ਲੱਗ ਪੈਂਦੇ ਹਾਂ, ਠੀਕ ਹੈ? ਜਿੱਦਾਂ ਮੈਨੂੰ ਇੱਕ ਲੇਡੀ ਨੇ ਕਿਹਾ, ਮੈਂ ਤਾਂ ਮੈਂ ਫਰੂਟ ਜੂਸ ਪੀਨੀ ਹੈ, ਉਹਦੇ ਵਿੱਚ ਇੱਕੀ ਔਰੇਂਜਸ ਦਾ ਜੂਸ ਹੈ, ਕੀ ਤੁਸੀਂ ਇੱਕੀ ਔਰੇਂਜ ਖਾਓਗੇ ਇੱਕ ਵਾਰੀ? <laughs> ਨਹੀਂ, ਫਾਈਬਰ ਨਿਕਲ ਜਾਂਦਾ, ਸਟ੍ਰੇਟ ਸ਼ੂਗਰ ਤੁਹਾਡੇ ਬਲੱਡ ਸਟ੍ਰੀਮ ਤੇ ਜਾਂਦੀ ਹੈ।
ਨਹੀਂ। ਹੂੰ
ਕੈਂਡ ਫਰੂਟ, ਬਹੁਤ ਸਾਰੇ ਲੋਕੀ ਕੈਂਡ ਫਰੂਟ ਖਾਂਦੇ ਨੇ, ਐਕਸਟਰਨਲ ਸਿਰਪ ਉਹਦੇ ਵਿੱਚ ਪਾਈ ਹੋਈ ਹੈ। ਹਾਂ, ਕਿਸ ਕਿਸ ਤਰ੍ਹਾਂ ਦੇ ਫਰੂਟ ਵੀ ਹੁੰਦੇ, ਜਿੱਦਾਂ ਪਾਈਨਐਪਲ ਹੈ, high glucose you know glycemic index ਹੈ, ਪੂਰਾ ਪਾਈਨਐਪਲ ਹੀ ਖਾ ਲੈਂਦੇ ਨੇ ਕਈ ਲੋਕ, ਪੂਰਾ ਵਾਟਰਮੈਲਨ ਹੀ ਖਾ ਲੈਂਦੇ ਨੇ ਕਈ ਲੋਕ, ਠੀਕ ਹੈ? ਸੋ ਇਹ ਤੁਸੀਂ ਕਿਸ ਤਰ੍ਹਾਂ ਦੇ ਫੂਡ ਉਹਨੂੰ ਕਿਸ ਤਰ੍ਹਾਂ ਡਿਵਾਈਡ ਕਰਦੇ ਹੋ, ਹਰ ਤਰ੍ਹਾਂ ਦਾ ਫਲੋਰਾ ਫੌਨਾ ਆਪਣੇ ਨੂੰ ਖਾਣਾ ਚਾਹੀਦਾ ਹੈ। ਐਪਲ ਹੋ ਗਿਆ, ਬਨਾਨਾ ਹੋ ਗਿਆ, ਕੀਵੀ ਹੋ ਗਿਆ ਵਿਟਾਮਿਨ ਸੀ ਲਈ, ਮੈਂਡਰਿਨ ਹੋ ਗਿਆ, ਤੁਹਾਡੇ ਬੈਰੀਜ਼ ਹੋ ਗਈ, ਐਂਟੀਆਕਸੀਡੈਂਟ ਜ਼ਿਆਦਾ ਹੈ। ਜੇ ਆਪਾਂ ਕਵਾਂਗੇ ਕਿ ਨਹੀਂ, ਆਪਾਂ ਸਿਰਫ ਕੇਲਾ ਹੀ ਖਾਣਾ ਹੈ ਫੋਰ ਐਗਜ਼ਾਮਪਲ, ਤੇ ਉਹ ਠੀਕ ਹੈ, ਉਹਦੇ ਵਿੱਚ ਮੈਗਨੀਸ਼ੀਅਮ ਹੈ, it's good for health, ਪਰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਕਿੰਨੀ ਕਿੱਥੇ ਰੁਕੀਏ ਆਪਾਂ। ਸੋ ਫਰੂਟ ਨੂੰ ਜੇ ਫਰੂਟ ਤੌਰ ਲਈ ਖਾਵਾਂਗੇ ਤੇ ਠੀਕ ਹੈ, ਜੇ ਆਪਾਂ like said like I said you know canned fruit ਨਹੀਂ ਖਾਵਾਂਗੇ ਤੇ ਕਈ ਵਾਰੀ ਡਰਾਈ ਫਰੂਟ ਦੇਖੋ, ਜਿੱਦਾਂ ਡੇਟਸ ਵਗੈਰਾ, ਲੋਕਾਂ ਨੂੰ ਲੱਗਦਾ ਹੈ ਇੱਕ ਡੇਟ, ਇੰਨੀ ਜੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਕੈਲਰੀਜ਼ ਨੇ।
ਹੂੰ
ਇੰਨੀ ਜੀ ਡੇਟ ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ। ਦਸ ਬਾਰਾਂ ਜੇ ਖਾ ਲਿਆ, ਦੋ ਸੌ ਤਿੰਨ ਸੌ ਕੈਲਰੀ ਹੋ ਗਈ, ਇਹਦੀ ਜਗ੍ਹਾ ਦੋ ਕੇਲੇ ਸ਼ਾਇਦ ਖਾ ਲੈਂਦੇ।
ਦਸ ਬਾਰਾਂ।
ਸੋ ਪ੍ਰੋਬਲਮ ਫਰੂਟ ਜਾਂ ਉਹਦੀ ਟਾਈਮਿੰਗ 'ਚ ਨਹੀਂ ਹੈ। ਪ੍ਰੋਬਲਮ ਇਹ ਹੈ ਕਿ ਫਰੂਟ ਨੂੰ ਫਰੂਟ ਸਮਝ ਕੇ ਖਾਣਾ ਚਾਹੀਦਾ ਹੈ, ਨਾ ਕਿ ਉਹਨੂੰ ਇੱਕ ਮੀਲ ਬਣਾ ਦੇਣਾ ਚਾਹੀਦਾ ਹੈ ਤੇ ਨਾ ਹੀ ਜੂਸਾਂ ਦੇ ਉੱਤੇ ਅ, ਸਾਨੂੰ ਅ, ਜ਼ਿਆਦਾ ਨਿਰਭਰ ਕਰਨਾ ਚਾਹੀਦਾ ਹੈ।
ਜਿਹੜੇ ਲੋਕੀ ਫੈਟੀ ਲੀਵਰ ਦੇ ਨਾਲ ਡੀਲ ਕਰ ਰਹੇ ਆ, ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ, ਕੀ ਚੇਂਜਸ ਕਰਨੀਆਂ ਚਾਹੀਦੀਆਂ?
ਫੈਟੀ ਲਿਵਰ ਬਹੁਤ ਹੀ ਇਗਨੋਰਡ ਹੈ, ਟੂ ਬੀ ਓਨੈਸਟ। ਮੈਨੂੰ ਜਦ ਕਈ ਵਾਰੀ ਮੈਸੇਜ ਆਉਂਦੇ, ਭਾਜੀ, ਅ, ਕਿਸੇ ਲੇਡੀ ਦੇ ਜਾਂ ਭਰਾ ਦੇ ਆਪਣੇ ਦੇ, ਅ, ਮੈਂ ਪੁੱਛਦਾ ਕਿ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨ ਹੈ? ਭਾਜੀ, ਮਾੜਾ ਜਿਹਾ ਫੈਟੀ ਲਿਵਰ ਹੈ।
ਯਾ
ਮਾੜਾ ਜਿਹਾ fatty liver is not a thing, it's a problem.
It's a problem.
ਉਹਨੂੰ ਇੰਨਾ ਆਪਾਂ ਉਹਨੂੰ ਅੰਡਰਮਾਈਨ ਨਹੀਂ ਕਰਨਾ ਚਾਹੀਦਾ ਸਾਨੂੰ।
ਹਾਂ।
ਇਹਨਾਂ ਨੂੰ ਮੋਸਟ ਲੋਕੀ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗ੍ਰੇਡ ਇੱਕ, ਦੋ, ਤਿੰਨ, ਚਾਰ ਕਿਹੜਾ ਹੈ। ਇੱਕ ਐਂਡ ਦੋ ਤਾਂ ਫਿਰ ਵੀ ਰਿਵਰਸੀਬਲ ਹੋ ਜਾਂਦਾ ਹੈ, ਤਿੰਨ and four can be very you know ਬਹੁਤ ਕ੍ਰਿਟੀਕਲ ਹੋ ਸਕਦਾ ਹੈ, ਠੀਕ ਹੈ। ਐਂਡ ਦੇਖੋ, ਜਿਹੜੇ ਕਈ ਲੋਕਾਂ ਜਿਹੜੇ ਐਲਕੋਹਲ ਕਰਦੇ ਨੇ, ਉਹ ਤਾਂ ਆਬਵੀਅਸਲੀ ਬੜਾ ਸਟ੍ਰੇਟ ਫਾਰਵਰਡ ਉਹਨਾਂ ਦਾ ਰੀਜ਼ਨ ਹੈ। ਜਿਹੜੇ ਨਾਨ ਐਲਕੋਹਲਿਕ ਵੀ ਹੈ, ਜੇ ਉਹ ਵੀ ਜ਼ਿਆਦਾ ਤੇਲ ਖਾਓਗੇ, ਜ਼ਿਆਦਾ ਬਾਹਰਲਾ ਖਾਓਗੇ, ਘੱਟ ਤੋਂ ਘੱਟ ਮੂਵਮੈਂਟ ਕਰੋਗੇ, ਉਹ ਫੈਟੀ ਲਿਵਰ ਨੂੰ ਜਨਮ ਦੇਗਾ। ਸੋ ਜਸਟ ਲਾਈਕ ਦੇਖੋ, ਸਾਡੇ ਬਿਨ ਹੁੰਦੇ ਨੇ, ਉਹਦੇ ਵਿੱਚ ਇੱਕ ਰਿਸਾਈਕਲ ਬਿਨ ਹੁੰਦਾ ਹੈ, ਇੱਕ ਦੂਜਾ ਬਿਨ ਹੁੰਦਾ ਹੈ। ਉਹ ਕਿਉਂ ਸੈਗਰੀਗੇਟ ਕੀਤਾ ਹੋਇਆ ਲੈਂਡਫਿਲ ਤੇ ਰਿਸਾਈਕਲ ਨੂੰ ਕਾਉਂਸਲ ਦੇ ਨੇ? ਕਿਉਂਕਿ ਜੇ ਤੁਸੀਂ ਇੱਕ ਹੀ ਬਿਨ ਦੇ ਵਿੱਚ ਗਰੀਜ਼ੀ ਸਮਾਨ ਵੀ ਪਾਉਂਗੇ, ਤੁਸੀਂ ਰਿਸਾਈਕਲ ਵੀ ਪਾਉਂਗੇ, ਉਹ ਕਿੱਦਾਂ ਐਮਟੀ ਹੋਏਗਾ? ਇਹੀ ਤੁਹਾਡਾ ਫੈਟੀ ਲਿਵਰ ਹੈ। ਜੋ ਲਿਵਰ ਜੋ ਲਿਵਰ ਤੁਹਾਡਾ ਕੰਮ ਨਹੀਂ ਕਰ ਪਾ ਰਿਹਾ ਆਪਣੀ ਇੱਕ ਅ, ਸ਼ਮਤਾ ਦੇ ਨਾਲ, ਉਹ ਫੈਟੀ ਲਿਵਰ ਦਾ ਜਨਮ ਦਿੰਦਾ ਹੈ। ਇਹਦੀ ਜਗ੍ਹਾ ਜਿਹੜੇ ਉਹਨਾਂ ਨੂੰ ਫੈਟੀ ਲਿਵਰ ਹੈ, ਸਭ ਤੋਂ ਪਹਿਲਾਂ ਮੇਕ ਸ਼ੋਰ ਕਰਨ, ਜੇ ਐਲਕੋਹਲ ਪੀਂਦੇ ਨੇ ਉਹਨੂੰ ਇਰੈਡੀਕੇਟ ਜਾਂ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ। ਜੇ ਉਹ ਫਰਾਈਡ ਚੀਜ਼ਾਂ ਖਾਂਦੇ ਨੇ, ਉਹਨੂੰ ਇੱਕਦਮ ਡਿਮਿਨਿਸ਼ ਕਰਨ ਦੀ ਕੋਸ਼ਿਸ਼ ਕਰਨ। ਦਵਾਈ ਡਾਕਟਰ ਤੋਂ ਲੈਣ, ਲੇਕਿਨ ਉਹ ਪ੍ਰੀਵੈਂਸ਼ਨ ਬਣ ਜਾਂਦੀ ਹੈ। ਆਪਣੇ ਵੱਲੋਂ ਉਹਨੂੰ ਆਪਾਂ ਡਿਸਾਈਡ ਕਰਨਾ ਹੈ। ਜਿੰਨਾ ਆਪਾਂ ਖਾਣੇ ਦੇ ਨਾਲ ਸੈਲਡ ਖਾ ਸਕਦੇ, ਖਾਣਾ ਖਾਈਏ। ਆਪਣੇ ਨੂੰ ਖਾਣੇ ਚੇਂਜ ਕਰਨ ਦੀ ਲੋੜ ਨਹੀਂ ਹੈ। ਥੋੜੀ ਜਿਹੀ ਇੱਧਰ ਉੱਧਰ ਜਿਹੜੀ ਫਰਾਈਡ ਚੀਜ਼ਾਂ ਹੋ ਗਈਆਂ, ਤਾਂ ਘੱਟ ਤੋਂ ਘੱਟ ਮੂਵਮੈਂਟ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੀਏ, ਮਾੜਾ ਜਿਹਾ ਵਾਕ ਹੀ ਕਰ ਲਈਏ ਜੇ ਆਪਾਂ ਜਿਮ ਨਾ ਜਾਈਏ। ਉਹਦੇ ਨਾਲ ਵੀ ਤੁਸੀਂ ਦੇਖੋਗੇ ਕਿ ਫੈਟੀ ਲਿਵਰ ਨਾ ਅਰਾਊਂਡ ਪੰਜ ਟੂ ਸੱਤ ਕੇਜੀਸ ਦੇ ਨਾਲ ਹੀ ਉਹਨਾਂ ਦੇ ਫੈਟੀ ਲਿਵਰ ਦਾ ਗ੍ਰੇਡ ਘੱਟ ਹੋਏਗਾ ਤੇ ਕਿਤੇ ਨਾ ਕਿਤੇ ਉਹ ਡਿਮਿਨਿਸ਼ ਵੀ ਹੋ ਸਕਦਾ ਹੈ।
ਹਮ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਇਹਨੂੰ। ਔਰ ਨਾਲ ਹੀ ਜਿਵੇਂ ਅ, ਤੁਸੀਂ ਕਿਹਾ ਕਿ ਫ- ਅ, ਖਾਣੇ ਦੇ ਨਾਲ ਸੈਲਡ, ਐਕਚੁਅਲੀ ਕੀ ਹੈ ਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਇੰਟਰਨੈਟ ਉੱਤੇ ਅਵੇਲੇਬਲ ਹੈ, ਉਹ ਪਤਾ ਨਹੀਂ ਹੈ ਕਿ ਕਿੱਥੋਂ ਇਨਫੋਰਮੇਸ਼ਨ ਆ ਰਹੀ ਹੈ, ਅਸੀਂ ਸੋਰਸ ਵੀ ਨਹੀਂ ਦੇਖਦੇ।
ਜੀ।
ਉਹਦੇ ਨਾਲ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋਈ ਪਈ ਹੈ। ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ, ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ। ਇਵੇਂ ਦਾ ਵੀ ਕੋਈ ਰੂਲ ਹੈਗਾ?
ਸੋ ਦੇਖੋ, ਐਂਡ ਆਫ ਦਾ ਡੇ ਨਾ, ਅਸੀਂ ਬੈਂਕ ਤੇ ਸਵੇਰੇ ਗਿਆਰਾਂ ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ ਅੱਠ ਵਜੇ ਕੱਢੀਏ, ਬੈਂਕ 'ਚ ਪੈਸੇ ਕਿੰਨੇ ਪਏ ਹੈ ਇਹ ਪਤਾ ਹੋਣਾ ਚਾਹੀਦਾ ਸਾਨੂੰ, ਠੀਕ ਹੈ ਨਾ? ਐਂਡ 'ਚ ਬੈਲੈਂਸ ਸ਼ੀਟ ਕੀ ਹੈ। So law of thermodynamics, physics the law ਸਾਨੂੰ ਕੀ ਸਿਖਾਉਂਦਾ ਹੈ ਕਿ ਸਰੀਰ ਦੇ ਵਿੱਚ ਕਿੰਨਾ ਆ ਰਿਹਾ energy in versus energy out defines your weight gain or weight loss. ਸਭ ਤੋਂ ਪਹਿਲਾਂ ਅਸੀਂ ਉਹ ਦੇਖਣਾ ਚਾਹੀਦਾ ਹੈ। ਅਸੀਂ ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਸੈਲਡ ਬਾਅਦ ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ, ਅਗਲਾ You know confuse ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ?
ਸਹੀ ਗੱਲ।
ਸੋ ਜਿਹੜੀਆਂ ਇਹ ਕਲੇਮਸ ਹੁੰਦੀਆਂ, ਯੂਜੂਅਲੀ ਤੁਸੀਂ ਦੇਖੋਗੇ they are actually backed up by people trying to sell something. ਕੁਛ ਨਾ ਕੁਛ ਵੇਚ ਰਹੇ ਹੁੰਦੇ ਆ, ਕੁਛ ਨਾ ਕੁਛ ਕਹਿ ਰਹੇ ਹੁੰਦੇ ਕਿ ਸੈਲਡ ਨਾ ਖਾਓ, ਉਹਦੀ ਜਗ੍ਹਾ ਸਾਡੀ ਚਾਹ ਪੀ ਲਓ, ਸਾਡੀ ਹਰਬਲ ਟੀ ਪੀ ਲਓ, ਸਾਡੀ ਪੂੜੀ ਲੈ ਲਓ, ਉਸ ਤੋਂ ਬਾਅਦ ਭਾਵੇਂ ਪਰੌਂਠੇ ਖਾਓ।
ਬਿਲਕੁਲ ਸਹੀ ਗੱਲ ਹੈ। ਹਾਂ, ਸਹੀ।
ਸੋ ਯੂਜੂਅਲੀ ਜਿਹੜੇ ਕਲੇਮਸ ਹੁੰਦੇ ਉਹ ਬੋਗਸ ਹੁੰਦੇ ਨੇ, ਜਾਂ ਤਾਂ ਮਿਸਇਨਫਾਰਮਡ ਹੁੰਦੇ ਆ ਜਾਂ ਉਹਨਾਂ ਦਾ ਕੋਈ ਨਾ ਕੋਈ ਅਲਟੀਰੀਅਰ ਮੋਟਿਵ ਹੁੰਦਾ ਹੈ। ਸੋ ਬੁਰਾਈ ਇਹ ਨਹੀਂ ਹੈ ਕਿ ਸੈਲਡ ਪਹਿਲਾਂ ਖਾਈਏ ਜਾਂ ਬਾਅਦ 'ਚ ਖਾਈਏ, ਪੁਆਇੰਟ ਇਹ ਹੈ ਕਿ ਸੈਲਡ ਖਾਈਏ।
ਸੈਲਡ ਖਾਈਏ। ਔਰ ਸੈਲਡ ਦੇ ਨਾਲ how about fruit? Fruit ਦੀ ਵੀ ਐਵੇਂ ਦੀ ਬਣਿਆ ਹੋਇਆ ਹੈ, ਕਈ ਲੋਕ ਕਹਿੰਦੇ ਆ ਕਿ ਬਹੁਤ ਜ਼ਿਆਦਾ ਫਰੂਟ ਨਹੀਂ ਖਾਣਾ ਚਾਹੀਦਾ ਹੈ, ਫਰੂਟ ਦੇ ਵੀ ਕੋਈ ਪਾਰਟਿਕੂਲਰ ਟਾਈਮਿੰਗ ਹੁੰਦੇ ਆ, ਫਰੂਟ ਦੇ ਵਿੱਚ ਵੀ ਸ਼ੂਗਰ ਹੁੰਦੀ ਹੈ। ਸੋ ਫਰੂਟ ਦਾ ਕੀ ਸਿਸਟਮ ਹੈ, ਕਿਵੇਂ ਵਰਕਆਊਟ ਕਰਦਾ, ਕਿੰਨਾ ਕੁ ਖਾਣਾ ਚਾਹੀਦਾ ਔਰ ਕਦੋਂ ਖਾਣਾ ਚਾਹੀਦਾ?
Very very good question. Fruit ਦੇਖੋ, fruit is not same as sugar. ਬਹੁਤ ਲੋਕੀ ਇਹਨੂੰ ਸ਼ੂਗਰ ਦੇ ਨਾਲ ਇੱਕਦਮ ਮੇਲ ਖਾਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਅੰਦਰ ਤੁਹਾਡੇ ਵਿਟਾਮਿਨਸ ਨੇ, ਮਿਨਰਲਸ ਨੇ, ਤੁਹਾਡਾ ਫਾਈਬਰ ਹੈ, ਐਂਟੀਆਕਸੀਡੈਂਟਸ ਨੇ। ਪ੍ਰੋਬਲਮ ਕਿੱਥੇ ਹੋ ਜਾਂਦੀ ਹੈ? ਜਦ ਅਸੀਂ ਫਰੂਟ ਜੂਸ ਨੂੰ ਫਰੂਟ ਸਮਝਣ ਲੱਗ ਪੈਂਦੇ ਹਾਂ। ਠੀਕ ਹੈ, ਜਿੱਦਾਂ ਮੈਨੂੰ ਇੱਕ ਲੇਡੀ ਨੇ ਕਿਹਾ, ਮੈਂ ਤਾਂ ਮੈਂ ਫਰੂਟ ਜੂਸ ਪੀਨੀ ਹੈ, ਉਹਦੇ ਵਿੱਚ ਇੱਕੀ ਔਰੇਂਜਸ ਦਾ ਜੂਸ ਹੈ, ਕੀ ਤੁਸੀਂ ਇੱਕੀ ਔਰੇਂਜ ਖਾਓਗੇ ਇੱਕ ਵਾਰੀ? <laughs> ਨਹੀਂ, ਫਾਈਬਰ ਨਿਕਲ ਜਾਂਦਾ, ਸਟ੍ਰੇਟ ਸ਼ੂਗਰ ਤੁਹਾਡੇ ਬਲੱਡ ਸਟ੍ਰੀਮ ਤੇ ਜਾਂਦੀ ਹੈ।
ਨਹੀਂ। ਹੂੰ
ਕੈਂਡ ਫਰੂਟ, ਬਹੁਤ ਸਾਰੇ ਲੋਕੀ ਕੈਂਡ ਫਰੂਟ ਖਾਂਦੇ ਨੇ, ਐਕਸਟਰਨਲ ਸਿਰਪ ਉਹਦੇ ਵਿੱਚ ਪਾਈ ਹੋਈ ਹੈ। ਹਾਂ, ਕਿਸ ਕਿਸ ਤਰ੍ਹਾਂ ਦੇ ਫਰੂਟ ਵੀ ਹੁੰਦੇ, ਜਿੱਦਾਂ ਪਾਈਨਐਪਲ ਹੈ, high glucose you know glycemic index ਹੈ, ਪੂਰਾ ਪਾਈਨਐਪਲ ਹੀ ਖਾ ਲੈਂਦੇ ਨੇ ਕਈ ਲੋਕ, ਪੂਰਾ ਵਾਟਰਮੈਲਨ ਹੀ ਖਾ ਲੈਂਦੇ ਨੇ ਕਈ ਲੋਕ। ਠੀਕ ਹੈ, ਸੋ ਇਹ ਤੁਸੀਂ ਕਿਸ ਤਰ੍ਹਾਂ ਦੇ ਫੂਡ ਉਹਨੂੰ ਕਿਸ ਤਰ੍ਹਾਂ ਡਿਵਾਈਡ ਕਰਦੇ ਹੋ, ਹਰ ਤਰ੍ਹਾਂ ਦਾ ਫਲੋਰਾ ਫੌਨਾ ਆਪਣੇ ਨੂੰ ਖਾਣਾ ਚਾਹੀਦਾ ਹੈ। ਐਪਲ ਹੋ ਗਿਆ, ਬਨਾਨਾ ਹੋ ਗਿਆ, ਕੀਵੀ ਹੋ ਗਿਆ ਵਿਟਾਮਿਨ ਸੀ ਲਈ, ਮੈਂਡਰਿਨ ਹੋ ਗਿਆ, ਤੁਹਾਡੇ ਬੈਰੀਜ਼ ਹੋ ਗਈ, ਐਂਟੀਆਕਸੀਡੈਂਟ ਜ਼ਿਆਦਾ ਹੈ। ਜੇ ਆਪਾਂ ਕਵਾਂਗੇ ਕਿ ਨਹੀਂ, ਆਪਾਂ ਸਿਰਫ ਕੇਲਾ ਹੀ ਖਾਣਾ ਹੈ ਫੋਰ ਐਗਜ਼ਾਮਪਲ, ਤੇ ਉਹ ਠੀਕ ਹੈ, ਉਹਦੇ ਵਿੱਚ ਮੈਗਨੀਸ਼ੀਅਮ ਹੈ, it's good for health, ਪਰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਕਿੰਨੀ ਕਿੱਥੇ ਰੁਕੀਏ ਆਪਾਂ। ਸੋ ਫਰੂਟ ਨੂੰ ਜੇ ਫਰੂਟ ਤੌਰ ਲਈ ਖਾਵਾਂਗੇ ਤੇ ਠੀਕ ਹੈ, ਜੇ ਆਪਾਂ like said like I said you know canned fruit ਨਹੀਂ ਖਾਵਾਂਗੇ ਤੇ ਕਈ ਵਾਰੀ ਡਰਾਈ ਫਰੂਟ ਦੇਖੋ, ਜਿੱਦਾਂ ਡੇਟਸ ਵਗੈਰਾ, ਲੋਕਾਂ ਨੂੰ ਲੱਗਦਾ ਹੈ ਇੱਕ ਡੇਟ, ਇੰਨੀ ਜੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਕੈਲਰੀਜ਼ ਨੇ, ਇੰਨੀ ਜੀ ਡੇਟ, ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ।
ਹੂੰ
ਦਸ ਬਾਰਾਂ ਜੇ ਖਾ ਲਿਆ, ਦੋ ਸੌ ਤਿੰਨ ਸੌ ਕੈਲਰੀ ਹੋ ਗਈ, ਇਹਦੀ ਜਗ੍ਹਾ ਦੋ ਕੇਲੇ ਸ਼ਾਇਦ ਖਾ ਲੈਂਦੇ।
ਦਸ ਬਾਰਾਂ।
ਸੋ ਪ੍ਰੋਬਲਮ ਫਰੂਟ ਜਾਂ ਉਹਦੀ ਟਾਈਮਿੰਗ 'ਚ ਨਹੀਂ ਹੈ, ਪ੍ਰੋਬਲਮ ਇਹ ਹੈ ਕਿ ਫਰੂਟ ਨੂੰ ਫਰੂਟ ਸਮਝ ਕੇ ਖਾਣਾ ਚਾਹੀਦਾ ਹੈ, ਨਾ ਕਿ ਉਹਨੂੰ ਇੱਕ ਮੀਲ ਬਣਾ ਦੇਣਾ ਚਾਹੀਦਾ ਹੈ ਤੇ ਨਾ ਹੀ ਜੂਸਾਂ ਦੇ ਉੱਤੇ ਸਾਨੂੰ ਜ਼ਿਆਦਾ ਨਿਰਭਰ ਕਰਨਾ ਚਾਹੀਦਾ ਹੈ।
ਜਿਹੜੇ ਲੋਕੀ ਫੈਟੀ ਲੀਵਰ ਦੇ ਨਾਲ ਡੀਲ ਕਰ ਰਹੇ ਆ, ਉਹਨਾਂ ਨੂੰ ਕਿਵੇਂ ਦੀ ਲਾਈਫ ਸਟਾਈਲ ਆਪਣੀ ਅਡਾਪਟ ਕਰਨੀ ਚਾਹੀਦੀ ਹੈ, ਕੀ ਚੇਂਜਸ ਕਰਨੀਆਂ ਚਾਹੀਦੀਆਂ?
ਫੈਟੀ ਲਿਵਰ ਬਹੁਤ ਹੀ ਇਗਨੋਰਡ ਹੈ ਟੂ ਬੀ ਓਨੈਸਟ। ਮੈਨੂੰ ਜਦ ਕਈ ਵਾਰੀ ਮੈਸੇਜ ਆਉਂਦੇ, ਭਾਜੀ ਕਿਸੇ ਲੇਡੀ ਦੇ ਜਾਂ ਭਰਾ ਦੇ ਆਪਣੇ ਦੇ, ਮੈਂ ਪੁੱਛਦਾ ਕਿ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨ ਹੈ? ਭਾਜੀ ਮਾੜਾ ਜਿਹਾ ਫੈਟੀ ਲਿਵਰ ਹੈ।
ਯਾ
ਮਾੜਾ ਜਿਹਾ fatty liver is not a thing, it's a problem.
it's a problem.
ਉਹਨੂੰ ਇੰਨਾ ਆਪਾਂ ਉਹਨੂੰ ਅੰਡਰਮਾਈਨ ਨਹੀਂ ਕਰਨਾ ਚਾਹੀਦਾ ਸਾਨੂੰ।
ਹਾਂ,
ਇਹਨਾਂ ਨੂੰ ਮੋਸਟ ਲੋਕੀ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗ੍ਰੇਡ ਇੱਕ, ਦੋ, ਤਿੰਨ, ਚਾਰ ਕਿਹੜਾ ਹੈ। ਇੱਕ ਐਂਡ ਦੋ ਤਾਂ ਫਿਰ ਵੀ ਰਿਵਰਸੀਬਲ ਹੋ ਜਾਂਦਾ, ਤਿੰਨ and four can be very you know ਬਹੁਤ ਕ੍ਰਿਟੀਕਲ ਹੋ ਸਕਦਾ ਹੈ। ਠੀਕ ਹੈ, ਐਂਡ ਦੇਖੋ ਜਿਹੜੇ ਕਈ ਲੋਕਾਂ ਜਿਹੜੇ ਐਲਕੋਹਲ ਕਰਦੇ ਨੇ, ਉਹ ਤਾਂ ਆਬਵੀਅਸਲੀ ਬੜਾ ਸਟ੍ਰੇਟ ਫਾਰਵਰਡ ਉਹਨਾਂ ਦਾ ਰੀਜ਼ਨ ਹੈ।
ਜਿਹੜੇ ਨਾਨ ਐਲਕੋਹਲਿਕ ਵੀ ਹੈ, ਜੇ ਉਹ ਵੀ ਜ਼ਿਆਦਾ ਤੇਲ ਖਾਓਗੇ, ਜ਼ਿਆਦਾ ਬਾਹਰਲਾ ਖਾਓਗੇ, ਘੱਟ ਤੋਂ ਘੱਟ ਮੂਵਮੈਂਟ ਕਰੋਗੇ, ਉਹ ਫੈਟੀ ਲੀਵਰ ਨੂੰ ਜਨਮ ਦੇਗਾ। ਸੋ ਜਸਟ ਲਾਈਕ ਦੇਖੋ, ਸਾਡੇ ਬਿਨ ਹੁੰਦੇ ਨੇ, ਉਹਦੇ ਵਿੱਚ ਇੱਕ ਰਿਸਾਈਕਲ ਬਿਨ ਹੁੰਦਾ, ਇੱਕ ਦੂਜਾ ਬਿਨ ਹੁੰਦਾ। ਉਹ ਕਿਉਂ ਸੈਗਰੀਗੇਟ ਕੀਤਾ ਹੋਇਆ ਲੈਂਡਫਿਲ ਤੇ ਰਿਸਾਈਕਲ ਨੂੰ ਕਾਉਂਸਲ ਦੇ ਨੇ? ਕਿਉਂਕਿ ਜੇ ਤੁਸੀਂ ਇੱਕ ਹੀ ਬਿਨ ਦੇ ਵਿੱਚ ਗਰੀਜ਼ੀ ਸਮਾਨ ਵੀ ਪਾਉਂਗੇ, ਤੁਸੀਂ ਰਿਸਾਈਕਲ ਵੀ ਪਾਉਂਗੇ, ਉਹ ਕਿੱਦਾਂ ਐਮਟੀ ਹੋਏਗਾ? ਇਹੀ ਤੁਹਾਡਾ ਫੈਟੀ ਲੀਵਰ ਹੈ। ਜੋ ਲਿਵਰ ਜੋ ਲਿਵਰ ਤੁਹਾਡਾ ਕੰਮ ਨਹੀਂ ਕਰ ਪਾ ਰਿਹਾ ਆਪਣੀ ਇੱਕ ਸ਼ਮਤਾ ਦੇ ਨਾਲ, ਉਹ ਫੈਟੀ ਲੀਵਰ ਦਾ ਜਨਮ ਦਿੰਦਾ ਹੈ। ਇਹਦੀ ਜਗ੍ਹਾ ਜਿਹੜੇ ਉਹਨਾਂ ਨੂੰ ਫੈਟੀ ਲੀਵਰ ਹੈ, ਸਭ ਤੋਂ ਪਹਿਲਾਂ ਮੇਕ ਸ਼ੋਰ ਕਰਨ ਜੇ ਐਲਕੋਹਲ ਪੀਂਦੇ ਨੇ, ਉਹਨੂੰ ਇਰੈਡੀਕੇਟ ਜਾਂ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ। ਜੇ ਉਹ ਫਰਾਈਡ ਚੀਜ਼ਾਂ ਖਾਂਦੇ ਨੇ, ਉਹਨੂੰ ਇੱਕਦਮ ਡਿਮਿਨਿਸ਼ ਕਰਨ ਦੀ ਕੋਸ਼ਿਸ਼ ਕਰਨ। ਦਵਾਈ ਡਾਕਟਰ ਤੋਂ ਲੈਣ, ਲੇਕਿਨ ਉਹ ਪ੍ਰੀਵੈਂਸ਼ਨ ਬਣ ਜਾਂਦੀ ਹੈ। ਆਪਣੇ ਵੱਲੋਂ ਉਹਨੂੰ ਆਪਾਂ ਡਿਸਾਈਡ ਕਰਨਾ ਹੈ। ਜਿੰਨਾ ਆਪਾਂ ਖਾਣੇ ਦੇ ਨਾਲ ਸੈਲਡ ਖਾ ਸਕਦੇ, ਖਾਣਾ ਖਾਈਏ। ਆਪਣੇ ਨੂੰ ਖਾਣੇ ਚੇਂਜ ਕਰਨ ਦੀ ਲੋੜ ਨਹੀਂ ਹੈ। ਥੋੜੀ ਜਿਹੀ ਇੱਧਰ ਉੱਧਰ ਜਿਹੜੀ ਫਰਾਈਡ ਚੀਜ਼ਾਂ ਹੋ ਗਈਆਂ, ਘੱਟ ਤੋਂ ਘੱਟ ਮੂਵਮੈਂਟ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੀਏ, ਮਾੜਾ ਜਿਹਾ ਵਾਕ ਹੀ ਕਰ ਲਈਏ ਜੇ ਆਪਾਂ ਜਿਮ ਨਾ ਜਾਈਏ। ਉਹਦੇ ਨਾਲ ਵੀ ਤੁਸੀਂ ਦੇਖੋਗੇ ਕਿ ਫੈਟੀ ਲੀਵਰ ਨਾ ਅਰਾਊਂਡ ਪੰਜ ਟੂ ਸੱਤ ਕੇਜੀਸ ਦੇ ਨਾਲ ਹੀ ਉਹਨਾਂ ਦਾ ਫੈਟੀ ਲੀਵਰ ਦਾ ਗ੍ਰੇਡ ਘੱਟ ਹੋਏਗਾ ਤੇ ਕਿਤੇ ਨਾ ਕਿਤੇ ਉਹ ਡਿਮਿਨਿਸ਼ ਵੀ ਹੋ ਸਕਦਾ ਹੈ।
ਹੂੰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਇਹਨੂੰ। ਔਰ ਨਾਲ ਹੀ ਜਿਵੇਂ ਤੁਸੀਂ ਕਿਹਾ ਕਿ ਖਾਣੇ ਦੇ ਨਾਲ ਸੈਲਡ, ਐਕਚੁਅਲੀ ਕੀ ਹੈ ਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਇੰਟਰਨੈਟ ਉੱਤੇ ਅਵੇਲੇਬਲ ਹੈ, ਉਹ ਪਤਾ ਨਹੀਂ ਹੈ ਕਿ ਕਿੱਥੋਂ ਇਨਫੋਰਮੇਸ਼ਨ ਆ ਰਹੀ ਹੈ, ਅਸੀਂ ਸੋਰਸ ਵੀ ਨਹੀਂ ਦੇਖਦੇ।
ਜੀ।
ਉਹਦੇ ਨਾਲ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋਈ ਪਈ ਹੈ। ਬਹੁਤ ਸਾਰੇ ਲੋਕ ਇਹ ਵੀ ਹੁਣ ਕਹਿੰਦੇ ਆ ਕਿ ਖਾਣੇ ਦੇ ਨਾਲ ਸੈਲਡ ਖਾਣਾ ਨਹੀਂ ਚਾਹੀਦਾ, ਜਾਂ ਪਹਿਲਾਂ ਖਾਣਾ ਚਾਹੀਦਾ ਜਾਂ ਬਾਅਦ ਦੇ ਵਿੱਚ ਖਾਣਾ ਚਾਹੀਦਾ। ਇਵੇਂ ਦਾ ਵੀ ਕੋਈ ਰੂਲ ਹੈਗਾ?
ਸੋ ਦੇਖੋ, ਐਂਡ ਆਫ ਦਾ ਡੇ ਨਾ, ਅਸੀਂ ਬੈਂਕ ਤੇ ਸਵੇਰੇ ਗਿਆਰਾਂ ਵਜੇ ਜਾ ਕੇ ਪੈਸੇ ਪਾਈਏ ਜਾਂ ਰਾਤ ਦੇ ਅੱਠ ਵਜੇ ਕੱਢੀਏ, ਬੈਂਕ 'ਚ ਪੈਸੇ ਕਿੰਨੇ ਪਏ ਹੈ ਇਹ ਪਤਾ ਹੋਣਾ ਚਾਹੀਦਾ ਸਾਨੂੰ, ਠੀਕ ਹੈ ਨਾ? ਐਂਡ 'ਚ ਬੈਲੈਂਸ ਸ਼ੀਟ ਕੀ ਹੈ। So law of thermodynamics, physics the law ਸਾਨੂੰ ਕੀ ਸਿਖਾਉਂਦਾ ਹੈ ਕਿ ਸਰੀਰ ਦੇ ਵਿੱਚ ਕਿੰਨਾ ਆ ਰਿਹਾ, energy in versus energy out defines your weight gain or weight loss. ਸਭ ਤੋਂ ਪਹਿਲਾਂ ਅਸੀਂ ਉਹ ਦੇਖਣਾ ਚਾਹੀਦਾ। ਅਸੀਂ ਜੇ ਮੈਂ ਕਿਸੇ ਨੂੰ ਕਹਿ ਦਾਂ ਕਿ ਤੂੰ ਸੈਲਡ ਬਾਅਦ ਚ ਨਾ ਖਾ ਰੋਟੀ ਦੇ ਜਾਂ ਨਾਲ ਨਾ ਖਾ, ਅਗਲਾ you know confuse ਹੋ ਕੇ ਸੈਲਡ ਹੀ ਖਾਣਾ ਛੱਡ ਦੇ ਤੇ ਕੀ ਫਾਇਦਾ ਹੋਇਆ?
ਸਹੀ ਗੱਲ।
ਸੋ ਜਿਹੜੀਆਂ ਇਹ ਕਲੇਮਸ ਹੁੰਦੀਆਂ, ਯੂਜੂਅਲੀ ਤੁਸੀਂ ਦੇਖੋਗੇ they are actually backed up by people trying to sell something. ਕੁਛ ਨਾ ਕੁਛ ਵੇਚ ਰਹੇ ਹੁੰਦੇ ਆ, ਕੁਛ ਨਾ ਕੁਛ ਕਹਿ ਰਹੇ ਹੁੰਦੇ ਕਿ ਸੈਲਡ ਨਾ ਖਾਓ, ਉਹਦੀ ਜਗ੍ਹਾ ਸਾਡੀ ਚਾਹ ਪੀ ਲਓ, ਸਾਡੀ ਹਰਬਲ ਟੀ ਪੀ ਲਓ, ਸਾਡੀ ਪੂੜੀ ਲੈ ਲਓ, ਉਸ ਤੋਂ ਬਾਅਦ ਭਾਵੇਂ ਪਰੌਂਠੇ ਖਾਓ।
ਬਿਲਕੁਲ ਸਹੀ ਗੱਲ ਹੈ, ਹਾਂ, ਸਹੀ।
ਸੋ ਯੂਜੂਅਲੀ ਜਿਹੜੇ ਕਲੇਮਸ ਹੁੰਦੇ ਉਹ ਬੋਗਸ ਹੁੰਦੇ ਨੇ, ਜਾਂ ਤਾਂ ਮਿਸਇਨਫਾਰਮਡ ਹੁੰਦੇ ਆ ਜਾਂ ਉਹਨਾਂ ਦਾ ਕੋਈ ਨਾ ਕੋਈ ਅਲਟੀਰੀਅਰ ਮੋਟਿਵ ਹੁੰਦਾ ਹੈ। ਸੋ ਬੁਰਾਈ ਇਹ ਨਹੀਂ ਹੈ ਕਿ ਸੈਲਡ ਪਹਿਲਾਂ ਖਾਈਏ ਜਾਂ ਬਾਅਦ ਚ ਖਾਈਏ, ਪੁਆਇੰਟ ਇਹ ਹੈ ਕਿ ਸੈਲਡ ਖਾਈਏ।
ਸੈਲਡ ਖਾਈਏ। ਔਰ ਸੈਲਡ ਦੇ ਨਾਲ how about fruit? Fruit ਦੀ ਵੀ ਐਵੇਂ ਦੀ ਬਣਿਆ ਹੋਇਆ ਹੈ, ਕਈ ਲੋਕ ਕਹਿੰਦੇ ਆ ਕਿ ਬਹੁਤ ਜ਼ਿਆਦਾ ਫਰੂਟ ਨਹੀਂ ਖਾਣਾ ਚਾਹੀਦਾ ਹੈ, ਫਰੂਟ ਦੇ ਵੀ ਕੋਈ ਪਾਰਟਿਕੂਲਰ ਟਾਈਮਿੰਗ ਹੁੰਦੇ ਆ, ਫਰੂਟ ਦੇ ਵਿੱਚ ਵੀ ਸ਼ੂਗਰ ਹੁੰਦੀ ਹੈ। ਸੋ ਫਰੂਟ ਦਾ ਕੀ ਸਿਸਟਮ ਹੈ, ਕਿਵੇਂ ਵਰਕਆਊਟ ਕਰਦਾ, ਕਿੰਨਾ ਕੁ ਖਾਣਾ ਚਾਹੀਦਾ ਔਰ ਕਦੋਂ ਖਾਣਾ ਚਾਹੀਦਾ?
Very very good question. Fruit ਦੇਖੋ, fruit is not same as sugar. ਬਹੁਤ ਲੋਕੀ ਇਹਨੂੰ ਸ਼ੂਗਰ ਦੇ ਨਾਲ ਇੱਕਦਮ ਮੇਲ ਖਾਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਅੰਦਰ ਤੁਹਾਡੇ ਵਿਟਾਮਿਨਸ ਨੇ, ਮਿਨਰਲਸ ਨੇ, ਤੁਹਾਡਾ ਫਾਈਬਰ ਹੈ, ਐਂਟੀਆਕਸੀਡੈਂਟਸ ਨੇ। ਪ੍ਰੋਬਲਮ ਕਿੱਥੇ ਹੋ ਜਾਂਦੀ ਹੈ? ਜਦ ਅਸੀਂ ਫਰੂਟ ਜੂਸ ਨੂੰ ਫਰੂਟ ਸਮਝਣ ਲੱਗ ਪੈਂਦੇ ਹਾਂ, ਠੀਕ ਹੈ? ਜਿੱਦਾਂ ਮੈਨੂੰ ਇੱਕ ਲੇਡੀ ਨੇ ਕਿਹਾ, ਮੈਂ ਤਾਂ ਮੈਂ ਫਰੂਟ ਜੂਸ ਪੀਨੀ ਹੈ, ਉਹਦੇ ਵਿੱਚ ਇੱਕੀ ਔਰੇਂਜਸ ਦਾ ਜੂਸ ਹੈ, ਕੀ ਤੁਸੀਂ ਇੱਕੀ ਔਰੇਂਜ ਖਾਓਗੇ ਇੱਕ ਵਾਰੀ?
ਨਹੀਂ।
ਨਹੀਂ।
ਫਾਈਬਰ ਨਿਕਲ ਜਾਂਦਾ, ਸਟ੍ਰੇਟ ਸ਼ੂਗਰ ਤੁਹਾਡੇ ਬਲੱਡ ਸਟ੍ਰੀਮ ਤੇ ਜਾਂਦੀ ਹੈ। ਕੈਂਡ ਫਰੂਟ, ਬਹੁਤ ਸਾਰੇ ਲੋਕੀ ਕੈਂਡ ਫਰੂਟ ਖਾਂਦੇ ਨੇ, ਐਕਸਟਰਨਲ ਸਿਰਪ ਉਹਦੇ ਵਿੱਚ ਪਾਈ ਹੋਈ ਹੈ। ਹਾਂ, ਕਿਸ ਕਿਸ ਤਰ੍ਹਾਂ ਦੇ ਫਰੂਟ ਵੀ ਹੁੰਦੇ, ਜਿੱਦਾਂ ਪਾਈਨਐਪਲ ਹੈ, high glucose you know glycemic index ਹੈ, ਪੂਰਾ ਪਾਈਨਐਪਲ ਹੀ ਖਾ ਲੈਂਦੇ ਨੇ ਕਈ ਲੋਕ, ਪੂਰਾ ਵਾਟਰਮੈਲਨ ਹੀ ਖਾ ਲੈਂਦੇ ਨੇ ਕਈ ਲੋਕ, ਠੀਕ ਹੈ। ਸੋ ਇਹ ਤੁਸੀਂ ਕਿਸ ਤਰ੍ਹਾਂ ਦੇ ਫੂਡ ਉਹਨੂੰ ਕਿਸ ਤਰ੍ਹਾਂ ਡਿਵਾਈਡ ਕਰਦੇ ਹੋ, ਹਰ ਤਰ੍ਹਾਂ ਦਾ ਫਲੋਰਾ ਫੌਨਾ ਆਪਣੇ ਨੂੰ ਖਾਣਾ ਚਾਹੀਦਾ ਹੈ। ਐਪਲ ਹੋ ਗਿਆ, ਬਨਾਨਾ ਹੋ ਗਿਆ, ਕੀਵੀ ਹੋ ਗਿਆ ਵਿਟਾਮਿਨ ਸੀ ਲਈ, ਮੈਂਡਰਿਨ ਹੋ ਗਿਆ, ਤੁਹਾਡੇ ਬੈਰੀਜ਼ ਹੋ ਗਈ, ਐਂਟੀਆਕਸੀਡੈਂਟ ਜ਼ਿਆਦਾ ਹੈ। ਜੇ ਆਪਾਂ ਕਵਾਂਗੇ ਕਿ ਨਹੀਂ, ਆਪਾਂ ਸਿਰਫ ਕੇਲਾ ਹੀ ਖਾਣਾ ਹੈ ਫੋਰ ਐਗਜ਼ਾਮਪਲ, ਤੇ ਉਹ ਠੀਕ ਹੈ, ਉਹਦੇ ਵਿੱਚ ਮੈਗਨੀਸ਼ੀਅਮ ਹੈ, it's good for health, ਪਰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਕਿੰਨੀ ਕਿੱਥੇ ਰੁਕੀਏ ਆਪਾਂ। ਸੋ ਫਰੂਟ ਨੂੰ ਜੇ ਫਰੂਟ ਤੌਰ ਲਈ ਖਾਵਾਂਗੇ ਤੇ ਠੀਕ ਹੈ, ਜੇ ਆਪਾਂ like said like I said you know canned fruit ਨਹੀਂ ਖਾਵਾਂਗੇ ਤੇ ਕਈ ਵਾਰੀ ਡਰਾਈ ਫਰੂਟ ਦੇਖੋ, ਜਿੱਦਾਂ ਡੇਟਸ ਵਗੈਰਾ, ਲੋਕਾਂ ਨੂੰ ਲੱਗਦਾ ਹੈ ਇੱਕ ਡੇਟ, ਇੰਨੀ ਜੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਕੈਲਰੀਜ਼ ਨੇ, ਇੰਨੀ ਜੀ ਡੇਟ, ਤੇ ਇੱਕ ਡੇਟ ਕੋਈ ਖਾ ਨਹੀਂ ਰਿਹਾ ਹੁੰਦਾ। ਦਸ ਬਾਰਾਂ ਜੇ ਖਾ ਲਿਆ, ਦੋ ਸੌ ਤਿੰਨ ਸੌ ਕੈਲਰੀ ਹੋ ਗਈ, ਇਹਦੀ ਜਗ੍ਹਾ ਦੋ ਕੇਲੇ ਸ਼ਾਇਦ ਖਾ ਲੈਂਦੇ। ਸੋ ਪ੍ਰੋਬਲਮ ਫਰੂਟ ਜਾਂ ਉਹਦੀ ਟਾਈਮਿੰਗ 'ਚ ਨਹੀਂ ਹੈ, ਪ੍ਰੋਬਲਮ ਇਹ ਹੈ ਕਿ ਫਰੂਟ ਨੂੰ ਫਰੂਟ ਸਮਝ ਕੇ ਖਾਣਾ ਚਾਹੀਦਾ ਹੈ, ਨਾ ਕਿ ਉਹਨੂੰ ਇੱਕ ਮੀਲ ਬਣਾ ਦੇਣਾ ਚਾਹੀਦਾ ਹੈ ਤੇ ਨਾ ਹੀ ਜੂਸਾਂ ਦੇ ਉੱਤੇ ਅ, ਸਾਨੂੰ।